ਜਿਹੜੇ ਟਰੰਪ ਸਾਹਿਬ ਨੇ ਇਹ ਆਪਣੀ ਆਡੀਅੰਸ ਨੂੰ ਦੱਸਣਾ ਚਾਹੁੰਦੇ ਕਿ ਮੈਂ ਬੜਾ ਇੱਕ ਟਫ ਬੰਦਾ ਤੇ ਮੈਂ ਬੜੇ ਟਫ ਮੈਯਰਸ ਲਿਆਵਾਂਗਾ। ਅਮਰੀਕਾ ਨੇ ਜਿਹੜਾ ਫਾਰਮ ਵਰਕਰ, ਆਫਟਰ ਆਲ ਜਿਹੜੀ ਵੀ ਜ਼ਮੀਨ ਹੋਏ, ਜੇ ਕਿਸੇ ਕੋਲ ਜ਼ਮੀਨ ਹੈ, ਜੇ ਉੱਥੇ ਬੰਦਾ ਕੰਮ ਹੀ ਨਾ ਕਰੇਗਾ, ਜ਼ਮੀਨ ਤੇ ਕੀ ਹੋਊਗਾ? ਘਾਹ ਹੀ ਉੱਗੂਗਾ।
ਹੂੰ ਬਿਲਕੁਲ।
ਜ਼ਮੀਨ ਆਪਣੇ ਆਪ ਪ੍ਰੋਡਕਟਿਵ ਹੈ, ਪਰ ਅਸੀਂ ਉਹਨੂੰ ਪ੍ਰੋਡਿਊਸ ਲੈਣੀ ਹੈ। ਜੇ ਉੱਥੇ ਜ਼ਮੀਨ ਤੇ ਆਪਾਂ ਲਾ ਕੇ ਡੰਗਰ ਪਾਲਦੇ ਆ ਤਾਂ ਸਾਨੂੰ ਮੈਨ ਪਾਵਰ ਚਾਹੀਦੀ ਹੈ। ਅਮਰੀਕਾ ਦੀ ਕੋਈ ਪਾਲਿਸੀ ਨਹੀਂ ਹੈਗੀ ਕਿ ਉਹ ਫਾਰਮ ਵਰਕਰਸ ਤੇ ਜਾਂ ਹਸਪਿਟੈਲਿਟੀ ਦੇ ਵਿੱਚ ਬੰਦੇ ਲਿਜਾਵੇ। ਅਮਰੀਕਾ ਦੀ ਇੱਕ ਕਰੋੜ ਬੰਦਾ ਕੱਢਣਾ, ਇਲੀਗਲ ਇਮੀਗ੍ਰੈਂਟ ਕੱਢਣਾ, ਮੇਰੇ ਹਿਸਾਬ ਨਾਲ ਜਿੰਨੀ ਕੁ ਮੇਰੀ ਅਕਲ ਹੈ, ਉਹ ਪੋਸੀਬਲ ਨਹੀਂ ਹੈ, ਕਿਉਂਕਿ ਉਹਦੇ ਇੰਪੈਕਟ ਇਕਨੋਮੀ ਤੇ ਹੈ।
ਸਰ, ਟਰੰਪ ਨੇ ਹਾਲ ਦੀ ਘੜੀ ਜਿਹੜੇ ਕੈਨੇਡਾ ਤੇ ਟੈਰਿਫ ਲਗਾਏ ਸੀ ਪੱਚੀ ਪਰਸੈਂਟ, ਉਹਨਾਂ ਨੂੰ ਇੱਕ ਮੰਥ ਲਈ ਟਾਲ ਦਿੱਤਾ ਤੇ ਟਰੰਪ ਨੇ ਕਿਹਾ ਵੀ ਮੈਂ ਹੋਰ ਫੈਸਲੇ ਮਨਵਾਵਾਂਗਾ ਕੈਨੇਡਾ ਤੋਂ। ਉਹਦਾ ਵੀ ਇੰਪੈਕਟ ਦੱਸੋ ਵੀ ਕੀ ਹੋਊਗਾ, ਕੀ ਫੈਸਲੇ ਮਨਵਾਉਣਗੇ ਉਹ?
ਮੇਕ ਅਮਰੀਕਾ ਗ੍ਰੇਟ ਅਗੇਨ ਦੇ ਤਹਿਤ ਉਹ ਇਹ ਦੱਸਣਾ ਚਾਹੁੰਦਾ ਵੀ ਅਮਰੀਕਾ ਬੜੀ ਵੱਡੀ ਪਾਵਰ ਹੈ, ਅਮਰੀਕਾ ਜੋ ਚਾਹਵੇ ਉਹ ਕਰ ਸਕਦਾ, ਪਰ ਐਦਾਂ ਹੋਏਗਾ ਨਹੀਂ। ਤਾਂ
ਨਹੀਂ, ਤੁਸੀਂ ਇਹ ਸਾਰੇ ਨੂੰ ਟਰੰਪ ਦਾ ਇੱਕ ਸਟੰਟ ਦੇਖ ਰਹੇ ਹੋ, ਪੋਲੀਟੀਕਲ ਸਟੰਟ ਦੇਖ?
ਹਾਂਜੀ, ਮੈਂ ਇਹਨੂੰ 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 ਪੋਲੀਟੀਕਲ ਸਰਕਸ ਮੰਨ ਰਿਹਾ।
ਜੀ।
ਇਹ ਮਾਈਗ੍ਰੈਂਟਸ ਨੂੰ ਬਲੇਮ ਕਰ ਰਹੇ ਨੇ। ਜੇ ਤੁਸੀਂ ਦੇਖੋ ਯੂਕੇ ਲੈ ਲਓ, ਯੂਕੇ 'ਚ ਮਹਿੰਗਾਈ ਘੱਟ।
ਹੂੰ
ਜਿਹੜਾ ਕੋਈ ਤੁਹਾਡਾ ਰਿਸ਼ਤੇਦਾਰ ਰਹਿੰਦਾ ਹੋਏਗਾ ਯੂਕੇ ਨੂੰ, ਉਹਨੂੰ ਪੁੱਛੋ ਪਿਛਲੇ ਕੋਵਿਡ ਤੋਂ ਬਾਅਦ ਉਹਦੀ ਕਿੰਨੀ ਮਹਿੰਗਾਈ ਹੈ। ਆਸਟ੍ਰੇਲੀਆ ਦੇ ਵਿੱਚ ਵੱਡੇ ਸ਼ਹਿਰਾਂ 'ਚ ਰਹਿਣ ਨੂੰ ਜਗ੍ਹਾ ਨਹੀਂ, ਮੈਲਬਰਨ ਵਰਗੇ 'ਚ, ਠੀਕ ਹੈ ਜੀ।
ਬਿਲਕੁਲ।
ਨਿਊਜ਼ੀਲੈਂਡ ਦਾ ਹਾਲ ਦੇਖ ਲਓ, ਰਾਈਟ, ਉੱਥੇ ਹਾਊਸਸ ਪ੍ਰਾਈਸਸ ਕੀ ਨੇ, ਹਾਊਸ ਪ੍ਰਾਈਸਸ।
ਹੂੰ ਜੀ।
ਇਹ ਰੂਬੀ ਢੱਲਾ ਜਿਹੜੀ ਹੈਗੀ ਆ ਜਾਂ ਜਿੰਨੇ ਵੀ ਆਹ ਪੋਲੀਟੀਸ਼ੀਅਨਸ ਆ, ਉਹ ਇੱਕ ਟਫ ਸਟਾਂਸ ਲੈਂਦੇ ਨੇ। ਉਹ ਇਹ ਕਹਿੰਦੇ ਨੇ ਵੀ ਸਾਰਾ ਜਿਹੜਾ ਬਲੇਮ ਹੈ ਸਾਡੀ ਇਕਨੋਮੀ ਦੇ ਫੇਲਿਅਰ ਦਾ, ਉਹ ਮਾਈਗ੍ਰੈਂਟਸ ਕਰਕੇ। ਕੈਨੇਡਾ ਨੂੰ ਪਤਾ ਹੈ ਉਹਨੂੰ ਏਜ ਕੇਅਰ ਲਈ ਬੰਦੇ ਚਾਹੀਦੇ ਨੇ।
ਬਿਲਕੁਲ।
ਉਹਨਾਂ ਨੇ ਹੁਣ ਏਜ ਕੇਅਰ ਦੀ ਵੀ you know ਕੱਢਤਾ, ਨੈਕਸਟ ਮੰਥ ਹੈ you know applications ਲੱਗਣਗੀਆਂ, ਉਹਦੇ ਤੁਹਾਨੂੰ ਪੀਆਰ ਵੀ ਹੈ। So Canada knows it needs people. ਅੱਜ ਵੀ ਜੇ ਉਹਨਾਂ ਦਾ ਟਾਰਗੇਟ ਹੈ ਕਿ ਅਸੀਂ ਇਸ ਸਾਲ ਪੰਜ ਲੱਖ ਇਮੀਗ੍ਰੈਂਟ ਨੂੰ ਪੀਆਰ ਦਾਂਗੇ, ਤਾਂ ਮੇਰਾ ਖਿਆਲ ਕੋਈ ਹੋਰ ਕੰਟਰੀ ਪੰਜ ਲੱਖ ਬੰਦੇ ਨੂੰ ਪੀਆਰ ਨਹੀਂ ਦੇ ਰਹੀ।
ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਪ੍ਰੋਗਰਾਮ ਪ੍ਰਵਾਸਨਾਮਾ ਲੈ ਕੇ ਹਾਜ਼ਰ ਹਾਂ। ਪ੍ਰੋਗਰਾਮ ਵਿੱਚ ਸਾਡੇ ਵਿੱਚ ਮੌਜੂਦ ਹੋਣਗੇ ਵੀਜ਼ਾ ਐਕਸਪਰਟ ਤੇ ਕੰਸਲਟੈਂਟ Rupinder Singh ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਗੁਰਪਿਆਰ ਜੀ, thank you very much, ਤੇ ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਸਰੋਤਿਆਂ ਨੂੰ।
ਪਹਿਲਾ ਸਵਾਲ ਸਰ ਸਾਡਾ ਇਹੀ ਹੋਵੇਗਾ ਤੁਹਾਨੂੰ ਵੀ ਟਰੰਪ ਹਾਲ ਦੀ ਘੜੀ ਪਿਛਲੇ ਦਿਨ ਦੇਖਿਆ ਗਿਆ ਵੀ ਜਹਾਜ਼ ਭਰ ਭਰ ਕੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਭੇਜ ਰਹੇ ਨੇ। ਇੱਕ ਸੌ ਚਾਰ ਗੈਰ ਕਾਨੂੰਨੀ ਭਾਰਤੀ ਪ੍ਰਵਾਸੀ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੇ ਲੈਂਡ ਕਰ ਚੁੱਕੇ ਨੇ ਤੇ ਕਿਹਾ ਜਾ ਰਿਹਾ ਵੀ ਆਉਣ ਵਾਲੇ ਸਮੇਂ ਵਿੱਚ ਚਾਰ ਸੌ ਸਤਾਸੀ ਹੋਰ ਇਲੀਗਲ ਗੈਰ ਕਾਨੂੰਨੀ ਜਿਹੜੇ ਭਾਰਤੀ ਨੇ ਉਹ ਆਉਣਗੇ। ਕੀ ਕਾਨੂੰਨ ਹੋਊਗਾ, ਕਿਸ ਤਹਿਤ ਉਹ ਦੁਬਾਰਾ ਆ ਰਹੇ ਨੇ?
ਦੇਖੋ, ਪਹਿਲੀ ਗੱਲ ਤਾਂ ਮੈਂ ਦੱਸਣੀ ਚਾਹੁੰਦਾ, ਜਿਹੜੀ ਡਿਪੋਰਟੇਸ਼ਨ ਹੈ ਉਹ ਕੋਈ ਨਵਾਂ ਪ੍ਰੋਸੈਸ ਨਹੀਂ ਹੈ, ਪਰ ਜਿਹੜਾ ਸਪੈਕਟੈਕਲ ਜਿਸ ਹਿਸਾਬ ਨਾਲ ਡਿਪੋਰਟ ਕੀਤੇ ਗਏ, ਉਹ ਉਹ ਇੱਕ ਪਬਲਿਕ ਰਿਲੇਸ਼ਨ ਦਾ ਪਾਰਟ ਹੈ।
ਜੀ।
ਜਿਹੜੇ ਟਰੰਪ ਸਾਹਿਬ ਨੇ ਇਹ ਆਪਣੀ ਆਡੀਅੰਸ ਨੂੰ ਦੱਸਣਾ ਚਾਹੁੰਦੇ ਕਿ ਮੈਂ ਬੜਾ ਇੱਕ ਟਫ ਬੰਦਾ ਤੇ ਮੈਂ ਬੜੇ ਟਫ ਮੈਯਰਸ ਲਿਆਵਾਂਗੇ। ਤੇ ਜੇ ਆਪਾਂ ਦੇਖੀਏ ਤਾਂ ਪਿਛਲੇ ਛੇ ਤਰੀਕ ਨੂੰ ਆਪਣੇ ਐਕਸਟਰਨਲ ਅਫੇਅਰ ਮਿਨਿਸਟਰ ਜੀ ਨੇ, ਉਹਨਾਂ ਨੇ ਲੋਕ ਸਭਾ ਦੇ ਵਿੱਚ ਇੱਕ ਬਿਆਨ ਦਿੱਤਾ ਕਿ ਜਿਹੜੀ ਡਿਪੋਰਟੇਸ਼ਨ ਹੈ ਉਹ ਦੋ ਹਜ਼ਾਰ ਨੌਂ ਤੋਂ ਚੱਲੀ ਆ ਰਹੀ ਯੂ ਐਸ ਤੋਂ। ਉਹਨਾਂ ਨੇ ਅੰਕੜੇ ਵੀ ਦਿੱਤੇ, ਜਿਵੇਂ ਦੋ ਹਜ਼ਾਰ ਨੌਂ 'ਚ ਕੋਈ ਸੱਤ ਸੌ ਬੰਦਾ ਹੋਇਆ, ਇਦਾਂ ਹੀ ਹਰ ਸਾਲ ਦੋ ਹਜ਼ਾਰ ਨੌਂ ਤੋਂ ਵੱਖਰੇ ਵੱਖਰੇ ਅੰਕੜੇ ਦਿੱਤੇ।
ਜੀ।
ਜਿਵੇਂ ਦੋ ਹਜ਼ਾਰ ਤੇਈ ਆ, ਉਹ 'ਚ ਤਕਰੀਬਨ ਸਾਢੇ ਪੰਜ ਸੌ ਬੰਦਾ ਆਇਆ।
ਹੂੰ।
ਦੋ ਹਜ਼ਾਰ ਚੌਵੀ ਦੇ ਵਿੱਚ ਤੇਰਾਂ ਸੌ ਕੁਛ ਆਏ।
ਜੀ।
ਹੱਲੇ ਆਪਾਂ ਇੱਕ ਸੌ ਚਾਰ ਆਏ ਤੇ ਅੱਗੇ ਚਾਰ ਸੌ ਸਤਾਸੀ ਦੀ ਗੱਲ ਕਰ ਰਹੇ ਹਾਂ। ਜੇ ਆਪਾਂ ਇਹ ਗੱਲ ਕਰੀਏ ਤਾਂ ਇਹ ਤਕਰੀਬਨ ਕੋਈ ਪੰਜ ਸੌ ਬੰਦਾ ਹੀ ਬਣਦਾ।
ਹੂੰ। ਬਿਲਕੁਲ।
ਡਿਪੋਰਟੇਸ਼ਨ ਜਿਹੜੀ ਆ ਉਹ ਅੱਜ ਨਹੀਂ ਸ਼ੁਰੂ ਹੋਈ ਟਰੰਪ ਦੇ ਆਉਣ ਨਾਲ, ਪਰ ਜਿਸ ਤਰੀਕੇ ਨਾਲ ਕੀਤੀ ਗਈ ਹੈ, ਜਿੰਨੀ ਉਹਦੀ ਪਬਲਿਕ ਰਿਲੇਸ਼ਨ ਬਣਾ ਦਿੱਤੀ ਗਈ, ਜਿੰਨੀ ਅਮਰੀਕਾ ਨੇ ਆਪਣੀ, ਟਰੰਪ ਨੇ ਸਾਰੀ ਦੁਨੀਆ ਦੱਸਣਾ ਆਪਣੀ ਜਿਹੜੀ ਉਹਨਾਂ ਨੂੰ ਸਪੋਰਟ ਕੀਤਾ, ਉਹਨਾਂ ਦਾ ਇੱਕ ਸਲੋਗਨ ਸੀ "ਮੇਕ ਅਮਰੀਕਾ ਗ੍ਰੇਟ ਅਗੇਨ"।
ਜੀ।
ਉਹਨਾਂ ਨੇ ਅਮਰੀਕਨ ਪਾਵਰ ਦਾ ਇਹ you know symbol ਦਿੱਤਾ।
ਹੂੰ।
ਉਹਨਾਂ ਨੇ ਜਹਾਜ਼ ਭੇਜਤੇ ਵੱਖਰੀ ਵੱਖਰੀ ਕੰਟਰੀਆਂ ਦੇ ਵਿੱਚ, ਔਰ ਉਹ ਵੀ ਇਹ ਸਾਰੇ ਅੱਗੇ ਆੜ ਅੱਜ ਤੱਕ ਇਹ ਸਾਰੇ ਕਮਰਸ਼ੀਅਲ ਫਲਾਈਟਾਂ ਦੇ ਵਿੱਚ ਡਿਪੋਰਟ ਹੁੰਦੇ ਸੀ।
ਜੀ। ਹੂੰ।
ਇਹਨਾਂ ਨੇ ਆਪਣੀ ਮਿਲਟਰੀ ਪਾਵਰ ਦਿਖਾਈ ਕਿ ਅਸੀਂ ਬਹੁਤ ਵੱਡਾ ਮੁਲਕ ਹਾਂ, ਅਸੀਂ ਆਪਣੀ ਮਿਲਟਰੀ ਦੇ ਜਹਾਜ਼ ਦੇ ਵਿੱਚ ਬੰਦੇ ਭੇਜਾਂਗੇ।
ਜੀ।
ਸੋ ਇਹ ਇੱਕ ਜ਼ਿਆਦਾ ਮਤਲਬ ਜੋ ਮੈਂ ਕਹਿੰਦਾ ਇਹ ਇੱਕ ਪਬਲਿਕ ਰਿਲੇਸ਼ਨ ਹੈ ਜਿਹੜਾ ਟਫ ਟਫ ਮਾਸਟਰ ਐਕਟ ਕਰ ਰਿਹਾ ਟਰੰਪ, ਆਪਣੀ ਆਡੀਅੰਸ ਨੂੰ ਉਹ ਟਫ ਬਣ ਕੇ ਦਿਖਾ ਰਿਹਾ।
ਹੂੰ।
ਤੇ ਇਹ ਸਾਰਾ ਕੁਝ ਜਿਵੇਂ ਬੇੜੀਆਂ ਲਾਈ ਆ ਆਪਣੇ ਇੰਡੀਅਨਸ ਨੂੰ, ਉਹਨਾਂ ਨੂੰ ਕਾਈਂਡ ਆਫ ਜ਼ਲੀਲ ਕੀਤਾ ਹੈ ਨਾ ਜੀ।
ਜੀ ਬਿਲਕੁਲ। ਹੂੰ।
So it is part of Trump addressing his own audience.
ਜੀ ਸਰ, ਟਰੰਪ ਐਡਮਿਨਿਸਟ੍ਰੇਸ਼ਨ ਨੇ ਅਠਾਰਾਂ ਹਜ਼ਾਰ ਇਹੋ ਜਿਹੇ ਇਲੀਗਲ ਇਮੀਗ੍ਰੈਂਟਸ ਨੇ ਜੋ ਇੰਡੀਆ ਦੇ ਨੇ ਸ਼ਨਾਖਤ ਕਰ ਲਿਆ ਵੀ ਅਸੀਂ ਇਹਨਾਂ ਨੂੰ ਤਾਂ ਕੱਢਾਂਗੇ ਹੀ ਕੱਢਾਂਗੇ, ਪਰ ਇੱਕ ਪਿਊ ਰਿਸਰਚ ਦੀ ਰਿਪੋਰਟ ਪਬਲਿਸ਼ ਹੁੰਦੀ ਆ, ਉਸ ਅਕੋਰਡਿੰਗ ਸੱਤ ਲੱਖ ਪੱਚੀ ਹਜ਼ਾਰ ਇਲੀਗਲ ਭਾਰਤੀ ਜਿਹੜੇ ਅਮਰੀਕਾ 'ਚ ਰਹਿ ਰਹੇ ਨੇ, ਸੱਤ ਲੱਖ ਪੱਚੀ ਹਜ਼ਾਰ ਇਲੀਗਲ ਮਾਈਗ੍ਰੈਂਟਸ ਇੰਡੀਆ ਅਮਰੀਕਾ ਕਿਵੇਂ ਕੱਢੂਗਾ?
ਦੇਖੋ,
ਇੰਨੇ ਗੈਰ ਪ੍ਰਵਾਸੀ ਕਾਨੂੰਨੀਆਂ ਨੂੰ ਕਿਵੇਂ ਕੱਢੂਗਾ?
ਨਹੀਂ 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 ਇਹਦੇ 'ਚ ਜਿਹੜਾ ਤੁਸੀਂ ਕਹਿ ਰਹੇ ਹੋ ਅਠਾਰਾਂ ਹਜ਼ਾਰ, ਉਹ ਉਹ ਨੇ ਜਿਹੜੇ ਇੰਡੀਅਨ ਨੇ ਜਿਨ੍ਹਾਂ ਨੂੰ ਰਿਮੂਵਲ ਆਰਡਰ ਮਿਲ ਚੁੱਕਾ, ਤੇ ਤਿੰਨ ਹਜ਼ਾਰ ਇਸ ਤੋਂ ਇਲਾਵਾ ਨੇ ਜਿਹੜੇ ਆਲਰੇਡੀ ਡਿਟੇਨਡ ਨੇ, ਠੀਕ ਹੈ।
ਹੂੰ। ਜੀ। ਹੂੰ।
ਇਹ ਇੱਕੀ ਹਜ਼ਾਰ ਬੰਦਾ ਜਿਹੜਾ, ਇਹਨੂੰ ਬਹੁਤ ਖਤਰਾ, ਰਾਈਟ?
ਓਕੇ। ਹੂੰ।
ਪਰ ਜਿਹੜੇ ਹੁਣ ਉੱਥੇ ਤੁਸੀਂ ਕਿਹਾ ਸੱਤ ਲੱਖ ਹੈਗੇ ਨੇ, ਸੱਤ ਲੱਖ, ਪਰ ਉਹ ਇਕੱਲੇ ਇੰਡੀਅਨ ਨਹੀਂ ਹੈ ਜੀ।
ਹੂੰ। ਜੀ।
ਅਮਰੀਕਾ ਦੇ ਵਿੱਚ ਇੱਕ ਐਸਟੀਮੇਟ ਦੇ ਹਿਸਾਬ ਨਾਲ ਤਕਰੀਬਨ ਦਸ ਮਿਲੀਅਨ, ਜਿਹੜਾ ਕਿ ਇੱਕ ਕਰੋੜ ਇਲੀਗਲ ਇਮੀਗ੍ਰੈਂਟ ਹੈ, ਉਹ ਹੈਗਾ।
ਜੀ। ਹੂੰ। ਜੀ।
ਹੁਣ ਜਿਹੜਾ ਇਲੀਗਲ ਇਮੀਗ੍ਰੈਂਟ ਹੁੰਦਾ, ਉਹ ਉਸੇ ਜਗ੍ਹਾ ਤੇ ਜਾਂਦਾ ਜਿੱਥੇ ਉਹਨੂੰ ਜੌਬ ਮਿਲਦੀ ਆ, ਕਿਉਂਕਿ ਉਹਦੇ ਕੋਲ ਕੋਈ ਸਰਕਾਰੀ ਸਹੂਲਤ ਨਹੀਂ ਹੁੰਦੀ, ਕੋਈ ਉਹਨੂੰ ਸੋਸ਼ਲ ਸਰਵਿਸ ਨਹੀਂ ਮਿਲਦੀ, ਉਹਨੂੰ ਕੁਝ ਨਹੀਂ ਮਿਲਦਾ, ਸਿਰਫ ਉੱਥੇ ਨੌਕਰੀ ਹੁੰਦੀ ਹੈ ਤਾਂ ਇਲੀਗਲ ਮਾਈਗ੍ਰੈਂਟ ਉੱਥੇ ਜਾਂਦਾ।
ਹੂੰ। ਬਿਲਕੁਲ। ਹੂੰ।
ਜੇ ਆਪਾਂ ਦੇਖੀਏ ਅਮਰੀਕਾ 'ਚ ਇੱਕ ਕਰੋੜ ਬੰਦਾ, ਦਸ ਮਿਲੀਅਨ ਹੈਗਾ, ਉਹ ਕਿੱਥੇ ਕਿੱਥੇ ਆ?
ਹੂੰ। ਜੀ।
ਰੈਸਟੋਰੈਂਟਸ ਦੇ ਵਿੱਚ, ਠੀਕ ਹੈ ਜੀ, ਹਸਪਿਟੈਲਿਟੀ ਦੇ ਵਿੱਚ, ਮੀਟ ਇੰਡਸਟਰੀ ਦੇ ਵਿੱਚ ਹੈ, ਐਗਰੀਕਲਚਰ 'ਚ ਹੈ।
ਹੂੰ ਜੀ।
ਇਹਦਾ ਮਤਲਬ ਉੱਥੇ ਨੌਕਰੀਆਂ ਹੈਗੀਆਂ ਨੇ।
ਹੂੰ
ਇਹ ਅਮਰੀਕਨ ਜਿਹੜੀ ਹੈ ਇਮੀਗ੍ਰੇਸ਼ਨ ਪਾਲਿਸੀ, ਇਹਦਾ ਫੇਲੀਅਰ ਹੈ ਕਿ ਜਿਹੜੀਆਂ ਉੱਥੇ ਜੌਬਸ ਹੈ, ਉਹਨਾਂ ਲਈ ਕੋਈ ਲੀਗਲ ਵੇ ਜਾਣ ਦਾ ਨਹੀਂ ਹੈ, ਤਾਂ ਇਲੀਗਲ ਮਾਈਗ੍ਰੈਂਟ ਹੈ, ਰਾਈਟ?
ਹੂੰ
ਹੁਣ ਜੇ ਉੱਥੇ ਆਪਾਂ ਕਹਿ ਲਈਏ ਵੀ ਅੱਜ ਜਿੰਨੀਆਂ ਕੁ ਆਪਾਂ ਖਬਰਾਂ ਪੜ੍ਹਦੇ ਆ ਕਿ ਦੋ ਹਜ਼ਾਰ ਬੰਦਾ ਰੋਜ਼ ਅਰੈਸਟ ਹੋ ਰਿਹਾ, ਆਪਾਂ ਜੇ ਦੋ ਹਜ਼ਾਰ ਬੰਦਾ ਰੋਜ਼ ਵੀ ਅਰੈਸਟ ਹੋ ਰਿਹਾ ਤਾਂ ਆਪਾਂ ਸਾ ਮਹੀਨੇ ਦੇ ਕਿੰਨੇ ਹੋ ਗਏ?
ਬਿਲਕੁਲ।
ਸੱਠ ਹਜ਼ਾਰ।
ਜੀ।
ਠੀਕ ਹੈ ਜੀ। ਜੇ ਆਪਾਂ ਤੀਹ ਦਿਨ ਹੀ ਲਾਈਏ, ਪੱਚੀ ਨਾ ਲਾਈਏ, ਸਾਲ ਦੇ ਹੋ ਗਏ ਕਿੰਨੇ?
ਹੂੰ
ਸੱਤ ਲੱਖ।
ਬਿਲਕੁਲ।
ਤਾਂ ਇੱਕ ਕਰੋੜ ਬੰਦੇ ਨੂੰ ਕੱਢਣ ਨੂੰ ਅਮਰੀਕਾ ਨੂੰ ਦਸ ਸਾਲ ਲੱਗਣਗੇ।
ਹੂੰ ਹੂੰ
ਕੀ ਅਮਰੀਕਾ ਕੋਲ ਇੰਨੀ ਪੁਲਿਸ ਹੈ? ਕੀ ਅਮਰੀਕਾ ਕੋਲ ਇਹ ਤਾਂ ਹੈ ਨਹੀਂ ਜਿਹਨੂੰ ਅਰੈਸਟ ਕੀਤਾ ਅੱਜ ਹੀ ਜਹਾਜ਼ ਚੜਾ ਦੇਣਗੇ, ਉਹਨੂੰ ਪਹਿਲਾਂ ਉੱਥੇ ਕੈਂਪ 'ਚ ਲਿਆਉਣਾ ਪੈਂਦਾ।
ਜੀ। ਹੂੰ
ਕੀ ਅਮਰੀਕਾ ਕੋਲ ਇੰਨੀ ਪੁਲਿਸ ਹੈ? ਕੀ ਅਮਰੀਕਾ ਕੋਲ ਇੰਨੇ ਰਿਸੋਰਸਸ ਹੈ, ਕੈਂਪ ਹੈਗੇ ਆ ਕਿ ਇੱਕ ਕਰੋੜ ਬੰਦੇ ਨੂੰ ਡਿਪੋਰਟ ਕਰ ਦੇਣ? ਅੱਛਾ, ਜੇ ਇਹ ਸੋਚ ਵੀ ਲੈਣ ਤਾਂ ਉਹਦਾ ਅਸਰ ਉਹਨਾਂ ਦੀ ਇਕਨੋਮੀ ਤੇ ਕੀ ਹੋਊਗਾ? ਇਹ ਸਾਰੀਆਂ ਜੌਬਾਂ ਵਿਚਾਰੇ ਕਰ ਰਹੇ ਨੇ।
ਹੂੰ
ਕੋਈ ਇਲੀਗਲ ਮਾਈਗ੍ਰੈਂਟ ਜਿਹੜਾ ਵੀ ਅਮਰੀਕਾ 'ਚ ਹੈਗਾ, ਮੇਰੇ ਹਿਸਾਬ ਨਾਲ ਯੂ ਐਸ ਦੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਆ, ਉਹਦਾ ਫੇਲੀਅਰ ਹੈ। ਇਮੀਗ੍ਰੇਸ਼ਨ ਪਾਲਿਸੀ ਯੂ ਐਸ ਦੀ ਜਿਹੜੀ ਇੱਕ ਐਚ ਵਨ ਬੀ ਹੈ, ਜਿਹ 'ਚ ਪੜ੍ਹਿਆ ਲਿਖਿਆ ਇਨਸਾਨ ਜਾਂਦਾ, ਉਹ 'ਚ ਟੋਟਲ ਬੰਦਾ ਸਿਰਫ ਚਾਰ ਲੱਖ ਵੀਜ਼ੇ ਮਿਲਦੇ ਆ ਸਾਲ ਦੇ।
ਜੀ। ਹੂੰ ਬਿਲਕੁਲ।
ਠੀਕ ਹੈ ਜੀ। ਅਮਰੀਕਾ ਨੇ ਜਿਹੜਾ ਫਾਰਮ ਵਰਕਰ, ਆਫਟਰ ਆਲ ਜਿਹੜੀ ਵੀ ਜ਼ਮੀਨ ਹੋਏ, ਜੇ ਕਿਸੇ ਕੋਲ ਜ਼ਮੀਨ ਹੈ, ਜੇ ਉੱਥੇ ਬੰਦਾ ਕੰਮ ਹੀ ਨਾ ਕਰੇਗਾ, ਜ਼ਮੀਨ ਤੇ ਕੀ ਹੋਊਗਾ? ਘਾਹ ਹੀ ਉੱਗੂਗਾ।
ਹੂੰ ਬਿਲਕੁਲ।
ਜ਼ਮੀਨ ਆਪਣੇ ਆਪ ਪ੍ਰੋਡਕਟਿਵ ਹੈ, ਪਰ ਅਸੀਂ ਉਹਨੂੰ ਪ੍ਰੋਡਿਊਸ ਲੈਣੀ ਹੈ। ਜੇ ਉੱਥੇ ਜ਼ਮੀਨ ਤੇ ਆਪਾਂ ਲਾ ਕੇ ਡੰਗਰ ਪਾਲਦੇ ਹਾਂ ਤਾਂ ਸਾਨੂੰ ਮੈਨ ਪਾਵਰ ਚਾਹੀਦੀ ਹੈ। ਅਮਰੀਕਾ ਦੀ ਕੋਈ ਪਾਲਿਸੀ ਨਹੀਂ ਹੈਗੀ ਕਿ ਉਹ ਫਾਰਮ ਵਰਕਰਸ ਤੇ ਜਾਂ ਹਸਪਿਟੈਲਿਟੀ ਦੇ ਵਿੱਚ ਬੰਦੇ ਲਿਜਾਵੇ। ਸੋ ਅਮਰੀਕਾ ਦੀ ਇੱਕ ਕਰੋੜ ਬੰਦਾ ਕੱਢਣਾ, ਇਲੀਗਲ ਇਮੀਗ੍ਰੈਂਟ ਕੱਢਣਾ, ਮੇਰੇ ਹਿਸਾਬ ਨਾਲ ਜਿੰਨੀ ਕੁ ਮੇਰੀ ਅਕਲ ਹੈ, ਉਹ ਪੋਸੀਬਲ ਨਹੀਂ ਹੈ, ਕਿਉਂਕਿ ਉਹਦੇ ਇੰਪੈਕਟ ਇਕਨੋਮੀ ਤੇ ਹੈ। ਦੂਜੀ ਗੱਲ, ਇੰਨਾ ਬੰਦਾ ਅਰੈਸਟ ਕਰਨ ਲਈ ਤੁਹਾਨੂੰ ਬੜੀ ਵੱਡੀ ਪੁਲਿਸ ਚਾਹੀਦੀ ਹੈ, ਉਹਨਾਂ ਦੇ ਫਿਰ ਤੁਹਾਨੂੰ ਜੱਜ ਚਾਹੀਦੇ ਨੇ।
ਬਿਲਕੁਲ ਬਿਲਕੁਲ।
ਜੇ ਅਰੈਸਟ ਕਰਕੇ ਇਹ ਤਾਂ ਹੈ ਨਹੀਂ ਜਹਾਜ਼ ਚੜਾ ਦੋਗੇ, ਉਹ ਕੋਰਟ ਕੱਢੇਗਾ ਉਹਨਾਂ ਨੂੰ, ਡਿਪੋਰਟੇਸ਼ਨ ਕੋਰਟ ਦੇਗੀ।
ਹੂੰ ਜੀ।
ਕੀ ਅਮਰੀਕਾ ਕੋਲ ਇੰਨੀ ਕਾਨੂੰਨੀ ਵਿਵਸਥਾ ਹੈਗੀ ਹੈ ਜਾਂ ਪੁਲਿਸ ਹੈਗੀ ਹੈ ਜਾਂ ਕੈਂਪ ਹੈਗੇ ਆ ਵੀ ਇੱਕ ਕਰੋੜ ਬੰਦੇ ਨੂੰ ਕੱਢ ਲੈ? ਸੋ ਜਿਹੜਾ ਇਹ ਜਿਹੜਾ ਸਪੈਕਟੈਕਲ ਹੈ, ਇਹ ਬਹੁਤ ਬਹੁਤ ਅਫਸੋਸਨਾਕ ਹੈ, ਕਿਉਂਕਿ ਜਿੰਨੀ ਵੀ ਇਹ ਇਮੀਗ੍ਰੇਸ਼ਨ ਇਲੀਗਲ ਮਾਈਗ੍ਰੈਂਟ ਹੈ, ਉਹ ਕੋਈ ਕ੍ਰਿਮੀਨਲ ਮੇਰੇ ਹਿਸਾਬ ਨਾਲ ਕ੍ਰਿਮੀਨਲ ਨਹੀਂ ਹੈਗੇ।
ਹੂੰ ਜੀ। ਹੂੰ
ਉਹ ਇੱਕ ਆਪਣਾ ਰੋਜ਼ਗਾਰ ਲੈਣ ਜਾਂਦੇ ਨੇ, ਆਪਣੀ ਚੰਗੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਨੇ, ਇਸ ਲਈ ਜਾਂਦੇ ਨੇ।
ਬਿਲਕੁਲ। ਸਰ, ਟਰੰਪ ਨੇ ਹਾਲ ਦੀ ਘੜੀ ਜਿਹੜੇ ਕੈਨੇਡਾ ਤੇ ਟੈਰਿਫ ਲਗਾਏ ਸੀ ਪੱਚੀ ਪਰਸੈਂਟ, ਉਹਨਾਂ ਨੂੰ ਇੱਕ ਮੰਥ ਲਈ ਟਾਲ ਦਿੱਤਾ ਤੇ ਟਰੰਪ ਨੇ ਕਿਹਾ ਵੀ ਮੈਂ ਹੋਰ ਫੈਸਲੇ ਮਨਵਾਵਾਂਗਾ ਕੈਨੇਡਾ ਤੋਂ। ਉਹਦਾ ਵੀ ਇੰਪੈਕਟ ਦੱਸੋ ਵੀ ਕੀ ਹੋਊਗਾ, ਕੀ ਫੈਸਲੇ ਮਨਵਾਉਣਗੇ ਉਹ, ਕੀ ਇਲੀਗਲ ਮਾਈਗ੍ਰੈਂਟਸ ਨੂੰ ਲੈ ਕੇ ਖਾਸ ਕਰਕੇ ਪੰਜਾਬੀਆਂ ਤੇ ਭਾਰਤੀਆਂ ਨੂੰ ਉਹਦੇ ਨੁਕਸਾਨ ਦੇਖਣ ਨੂੰ ਮਿਲ ਸਕਦਾ ਹੈ?
ਦੇਖੋ, ਪਹਿਲੀ ਗੱਲ ਤਾਂ ਟਰੰਪ ਦੀ ਮੈਨੂੰ ਲੱਗਦਾ ਉਹਨੂੰ ਆਪ ਨੂੰ ਨਹੀਂ ਪਤਾ ਅਗਲੇ ਮਹੀਨੇ ਅਗਲੇ ਮਿੰਟ ਉਹਨੇ ਕੀ ਗੱਲ ਕਹਿ ਦੇਣੀ ਹੈ।
ਹੂੰ
ਠੀਕ ਹੈ ਜੀ। ਆ ਹੁਣ ਪਿੱਛੇ ਉਹਨੇ ਕਿਹਾ ਸਾਰੇ ਪੈਲਸਤੀਨੀਅਨ ਉੱਥੋਂ ਕੱਢ ਦਾਂਗੇ, ਉੱਥੇ ਰਿਵੇਰਾ ਬਣਾਵਾਂਗੇ, Right?
ਬਿਲਕੁਲ।
That is like ethnic cleansing. ਉਹ ਉਹਦੇ ਐਲਾਈਜ਼ ਨੇ ਵੀ ਸਾਰਿਆਂ ਨੇ ਕਿਹਾ ਵੀ ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ।
ਟਰੰਪ ਆਪਣੀ ਇਸ ਵੇਲੇ ਜਿਹੜੀ ਲੋਕਾਂ ਨੇ ਉਹਨੂੰ ਵੋਟ ਪਾਈ ਆ, ਉਹਨਾਂ ਨੂੰ ਉਹ ਦੱਸ ਰਿਹਾ ਕਿ ਮੈਂ ਬਹੁਤ ਟਫ ਹਾਂ ਤੇ ਮੈਂ ਦੁਨੀਆ ਦੇ ਵਿੱਚ ਸਾਰਾ ਕੁਝ ਮਨਵਾ ਲੂੰਗਾ।
ਜੀ। ਹੂੰ
ਅਮਰੀਕਾ ਉਹਨੇ ਮੇਕ ਅਮਰੀਕਾ ਗ੍ਰੇਟ ਅਗੇਨ ਦੇ ਤਹਿਤ ਉਹ ਇਹ ਦੱਸਣਾ ਚਾਹੁੰਦਾ ਵੀ ਅਮਰੀਕਾ ਬੜੀ ਵੱਡੀ ਪਾਵਰ ਹੈ, ਅਮਰੀਕਾ ਜੋ ਚਾਹਵੇ ਉਹ ਕਰ ਸਕਦਾ, ਪਰ ਐਦਾਂ ਹੋਏਗਾ ਨਹੀਂ।
ਹੂੰ
ਹੁਣ ਜਿਵੇਂ ਉਹਨੂੰ ਮੈਕਸੀਕੋ ਨਾਲ ਵੀ ਉਹਨੇ ਲਾਏ ਸੀਗੇ ਟੈਰਿਫਸ, ਕੈਨੇਡਾ ਨਾਲ ਵੀ ਲਾਏ, ਉਹਨੂੰ ਹੋਲਡ ਕਰਨੇ ਪੈ ਗਏ।
ਬਿਲਕੁਲ ਜੀ। ਹੂੰ
ਇਹ ਐਦਾਂ ਨਹੀਂ ਹੋ ਸਕਦਾ ਇੱਕ ਕੰਟਰੀ ਕਹਿ ਦੇਗੀ, ਕੋਈ ਐਡਾ ਵੱਡਾ ਅਮਰੀਕਾ ਤਾਂ ਹੈ ਨਹੀਂ ਹੈ ਵੀ ਸਾਰੀਆਂ ਕੰਟਰੀਆਂ ਨੂੰ ਜੋ ਆਪਣੀ ਚਾਹੇ ਹੀਣ ਮਨਵਾ ਲੇਗਾ। So he will have to eat his words.
ਹੂੰ
ਉਹਨੂੰ ਉਹ ਜੋਸ਼ ਜੋਸ਼ ਚ ਬੜਾ ਕੁਝ ਕਹਿ ਜਾਏਗਾ, ਪਰ ਉਹ ਫੁੱਲਫਿਲ ਸਾਰਾ ਕੁਝ ਕਰਨਾ ਮੇਰੇ ਹਿਸਾਬ ਨਾਲ ਇਹੋ ਜਿਹੀ ਕੋਈ ਅਮਰੀਕਾ ਦੇ ਕੋਲ ਯੂਨੀਲੇਟਰਲ ਇੰਨੀ ਵੱਡੀ ਪਾਵਰ ਨਹੀਂ ਹੈ ਕਿ ਸਾਰੀਆਂ ਕੰਟਰੀਆਂ ਤੋਂ ਜੋ ਚਾਹੇ। ਉਹ ਤਾਂ ਕਹਿੰਦਾ ਸੀ ਮੈਂ ਉਹ ਵੀ ਲੈ ਲੈਣਾ, ਗ੍ਰੀਨਲੈਂਡ ਵੀ ਲੈ ਲੈਣਾ। ਸੋ ਮੈਨੂੰ ਨਹੀਂ ਲੱਗਦਾ।
ਹਾਂ ਬਿਲਕੁਲ। ਨਹੀਂ, ਤੁਸੀਂ ਇਹ ਸਾਰੇ ਨੂੰ ਟਰੰਪ ਦਾ ਇੱਕ ਸਟੰਟ ਦੇਖ ਰਹੇ ਹੋ, ਪੋਲੀਟੀਕਲ ਸਟੰਟ ਦੇਖ?
ਹਾਂਜੀ, ਮੈਂ ਇਹਨੂੰ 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 ਪੋਲੀਟੀਕਲ ਸਰਕਸ ਮੰਨ ਰਿਹਾ। ਠੀਕ ਹੈ, ਉਹ ਇੱਕ ਮਤਲਬ kind of you know temperamental unpredictable unpredictable man ਹੈਗਾ, ਰਾਈਟ?
ਜੀ।
ਇਹ ਆਪਣੀ you know ਬਦਕਿਸਮਤੀ ਹੈ ਇਸ ਵਰਲਡ ਦੀ ਕਿ ਇਹੋ ਜਿਹਾ ਲੀਡਰ ਇਹੋ ਜਿਹੇ ਵੱਡੇ ਕੰਟਰੀ ਦਾ you know ਇਸ ਵੇਲੇ ਸਰਪ੍ਰਸਤ ਹੈ। ਸੋ ਕਮਿੰਗ ਬੈਕ, ਉਹ ਆਪਣੀ ਇੱਕ ਪੋਲੀਟੀਕਲ ਸਰਕਸ ਚਲਾ ਰਿਹਾ ਹੈ। ਕਦੀ ਉਹ ਕਹਿੰਦਾ ਪੈਲਸਤੀਨੀਅਨ ਕੱਢ ਦਾਂਗਾ, ਕਦੀ ਉਹ ਕਹਿੰਦਾ ਮੈਂ ਕੈਨੇਡਾ ਤੇ ਲਾ ਦੂੰਗਾ ਟੈਰਿਫ, ਰਾਈਟ?
ਜੀ
ਸ਼ਾਇਦ ਉਹ ਕੈਨੇਡਾ ਤੇ ਉਹਨੇ ਉਸ ਤੇ ਲਾ ਵੀ ਦਿੱਤੇ, ਮੈਕਸੀਕੋ ਤੇ ਪੱਚੀ ਪਰਸੈਂਟ ਤੇ ਚਾਈਨਾ ਤੇ ਦਸ ਪਰਸੈਂਟ ਲਾਏ, ਕਿਉਂਕਿ ਚਾਈਨਾ ਕੈਨੇਡਾ ਔਰ ਮੈਕਸੀਕੋ ਤੋਂ ਵੱਡੀ ਤਾਕਤ ਹੈ।
ਮੈਕਸੀਕੋ, ਬਿਲਕੁਲ ਬਿਲਕੁਲ। ਹੂੰ ਬਿਲਕੁਲ। ਸਰ, ਕਿਤੇ ਨਾ ਕਿਤੇ ਫਿਰ ਵੀ ਦੇਖਿਆ ਗਿਆ ਵੀ ਕੈਨੇਡਾ 'ਚ ਇੱਕ ਡਰ ਦਾ ਮਾਹੌਲ ਆ ਟਰੰਪ ਨੂੰ ਲੈ ਕੇ। ਕੈਨੇਡਾ ਦੇ ਜਿਹੜੇ ਹਾਲੇ ਮਿਨਿਸਟਰ ਬਣੇ ਨਹੀਂ ਜਾਂ ਪ੍ਰਧਾਨ ਮੰਤਰੀ ਦੀ ਦੌੜ 'ਚ ਨੇ, ਚਾਹੇ ਰੂਬੀ ਢੱਲਾ ਨੂੰ ਲਾ ਲਓ, ਉਹ ਵੀ ਕਹਿ ਰਹੇ ਨੇ ਵੀ ਅਸੀਂ ਇਲੀਗਲ ਜਿਹੜੇ ਪੰਜਾਬੀ ਨੇ, ਮਾਈਗ੍ਰੈਂਟਸ ਨੇ, ਇਹਨਾਂ ਨੂੰ ਦਫਾ ਕਰ ਦਾਂਗੇ ਆਪਣੇ ਦੇਸ਼ ਚੋਂ। ਬਹੁਤ ਸਖਤ ਲੈਂਗੁਏਜ ਅਪਣਾ ਰਹੇ ਨੇ ਵੀ ਕੱਢ ਦਾਂਗੇ। ਕਿਉਂ?
ਦੇਖੋ, ਅੱਜ ਜੇ ਆਪਾਂ ਦੇਖੀਏ ਨਾ ਜੀ, ਅੱਜ ਇੱਕ ਬੜਾ ਫੈਸ਼ਨੇਬਲ ਹੋ ਗਿਆ ਇਹ ਕੰਟਰੀਆਂ ਦੇ ਵਿੱਚ ਸਾਰਿਆਂ 'ਚ ਰਿਸੈਸ਼ਨ ਸੀ ਆਪਣੀਆਂ ਇਕਨੋਮਿਕ ਪਾਲਿਸੀਜ਼ 'ਚ, ਇਹ ਮਾਈਗ੍ਰੈਂਟਸ ਨੂੰ ਬਲੇਮ ਕਰ ਰਹੇ ਨੇ।
ਹੂੰ ਜੀ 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 ਹੂੰ
ਜੇ ਤੁਸੀਂ ਦੇਖੋ ਯੂਕੇ ਲੈ ਲਓ, ਯੂਕੇ 'ਚ ਮਹਿੰਗਾਈ ਘੱਟ, ਜਿਹੜਾ ਕੋਈ ਤੁਹਾਡਾ ਰਿਸ਼ਤੇਦਾਰ ਰਹਿੰਦਾ ਹੋਏਗਾ ਯੂਕੇ ਨੂੰ, ਉਹਨੂੰ ਪੁੱਛੋ ਪਿਛਲੇ ਕੋਵਿਡ ਤੋਂ ਬਾਅਦ ਉਹਦੀ ਕਿੰਨੀ ਮਹਿੰਗਾਈ ਹੈ।
ਹੂੰ ਜੀ ਹੂੰ
ਆਸਟ੍ਰੇਲੀਆ ਦੇ ਵਿੱਚ ਵੱਡੇ ਸ਼ਹਿਰਾਂ 'ਚ ਰਹਿਣ ਨੂੰ ਜਗ੍ਹਾ ਨਹੀਂ, ਮੈਲਬਨ ਵਰਗੇ 'ਚ, ਠੀਕ ਹੈ ਜੀ।
ਬਿਲਕੁਲ।
ਨਿਊਜ਼ੀਲੈਂਡ ਦਾ ਹਾਲ ਦੇਖ ਲਓ, ਰਾਈਟ?
ਹੂੰ
ਉੱਥੇ ਹਾਊਸਸ ਪ੍ਰਾਈਸਸ ਕੀ ਨੇ, ਹਾਊਸ ਪ੍ਰਾਈਸਸ।
ਜੀ
ਇਹ ਰੂਬੀ ਢੱਲਾ ਜਿਹੜੀ ਹੈਗੀ ਆ ਜਾਂ ਜਿੰਨੇ ਵੀ ਆਹ ਪੋਲੀਟੀਸ਼ੀਅਨਸ ਆ, ਉਹ ਇੱਕ ਟਫ ਸਟਾਂਸ ਲੈਂਦੇ ਨੇ। ਉਹ ਇਹ ਕਹਿੰਦੇ ਨੇ ਵੀ ਸਾਰਾ ਜਿਹੜਾ ਬਲੇਮ ਹੈ ਸਾਡੀ ਇਕਨੋਮੀ ਦੇ ਫੇਲਿਅਰ ਦਾ, ਉਹ ਮਾਈਗ੍ਰੈਂਟਸ ਕਰਕੇ ਹੈ।
ਹੂੰ ਜੀ
So they have to act tough. I mean, ਪਤਾ ਨਹੀਂ ਇਲੈਕਸ਼ਨਸ ਹੁੰਦੀਆਂ ਕੈਨੇਡਾ, ਕੌਣ ਜਿੱਤਦਾ, ਕਿਹੜੀ ਸਰਕਾਰ ਆਂਦੀ, ਕੀ ਪਾਲਿਸੀਜ਼ ਹੁੰਦੀਆਂ, ਇਹ ਬੜੀ ਅਨਪ੍ਰੈਡਿਕਟੇਬਲ ਜਿਹੀ ਗੱਲ ਹੈ। ਬਟ ਮੈਨੂੰ ਇਹ ਲੱਗਦਾ ਹੈ ਪੋਲੀਟੀਕਲ ਪੋਸਚਰਿੰਗ ਹੈ, ਆਪਣੇ ਇੱਕ ਜਿਹੜਾ ਪੋਲੀਟੀਕਲ ਬੇਸ ਹੈ ਉਹਨੂੰ you know motivate ਕਰਨ ਨੂੰ।
ਜੀ। ਸਰ, ਟਰੰਪ ਤੇ ਮੋਦੀ 'ਚ ਬਹੁਤ ਦੋਸਤੀ ਦੇਖੀ ਹੈ, ਗੂੜ੍ਹੀ ਦੋਸਤੀ। ਹਾਲਾਂਕਿ Modi time to time America ਵੀ ਜਾਂਦੇ ਰਹੇ ਨੇ ਤੇ ਆਉਣ ਬਾਰਾਂ ਫਰਵਰੀ ਨੂੰ ਫੇਰ ਜਾਣਾ ਉਹਨਾਂ। ਕੀ ਮੀਟਿੰਗ 'ਚ, ਉਹਨਾਂ ਦੀ ਮੀਟਿੰਗ 'ਚ ਕੀ ਮੁੱਦਾ ਹੋ ਸਕਦਾ? ਕੀ ਗੈਰ ਕਾਨੂੰਨੀ ਪ੍ਰਵਾਸੀ ਨੂੰ ਲੈ ਕੇ ਮੋਦੀ ਟਰੰਪ ਨਾਲ ਗੱਲਬਾਤ ਕਰਨਗੇ?
ਮੈਨੂੰ ਦੇਖੋ, ਮੈਂ ਇੰਨਾ ਨਹੀਂ ਮੈਨੂੰ ਪਤਾ, ਪਰ ਮੈਨੂੰ ਇਹ ਲੱਗਦਾ ਇਸ ਵੇਲੇ ਟਰੰਪ ਦੇ ਕਿਸੇ ਵੀ ਚੀਜ਼ ਨੂੰ ਕੋਈ ਵੀ ਲੀਡਰ ਹੱਲੇ ਚੈਲੰਜ ਨਹੀਂ ਕਰੇਗਾ, ਕਿਉਂਕਿ ਮੈਨੂੰ ਇਹ ਲੱਗਦਾ ਟਰੰਪ ਨੇ ਆਪਣੀ ਪਰਸ ਜਿਹੜੀ ਉਹਦੀ ਆਡੀਅੰਸ ਹੈ ਉਹਨੂੰ ਟਫ ਐਕਟ ਕਰਕੇ ਦਿਖਾਣਾ, ਤੇ ਇਸ ਵੇਲੇ ਉਹਨੂੰ ਜੇ ਕੋਈ ਕਹੇਗਾ ਵੀ, ਕੋਈ ਕੋਈ ਵਰਲਡ ਲੀਡਰ ਕਹੇਗਾ ਵੀ, ਤਾਂ ਉਹ ਸੁਣੇਗਾ ਨਹੀਂ ਜਿੰਨੀ ਦੇਰ ਤੱਕ ਉਹਨੂੰ ਰਿਵਰਸਲਸ ਨਹੀਂ ਹੋਣਗੀਆਂ।
ਹੂੰ ਜੀ ਹੂੰ ਹੂੰ ਬਿਲਕੁਲ ਜੀ
ਹੁਣ ਵੀ ਜਿਹੜੀ ਉਹਨੇ ਦੀ ਪੈਲਸਤੀਨ ਵਾਲੀ ਗੱਲ ਕੀਤੀ ਹੈ ਵੀ ਸਾਰੇ ਜਾਰਡਨ ਤੇ ਇਜਿਪਟ ਚ ਕੱਢ ਦੋ, ਉਹਦਾ ਵੀ ਬੜੇ ਮਿਊਟਡ ਲੈਵਲ ਤੇ you know ਉਹ ਹੋਇਆ ਖਿਲਾਫਤ।
ਹੂੰ ਹੂੰ ਬਿਲਕੁਲ।
ਕੋਈ ਇਹ ਨਹੀਂ ਹੋਇਆ ਵੀ ਸਾਰੇ ਵਰਲਡ ਲੀਡਰ ਨੇ ਰੌਲਾ ਪਾਤਾ ਹੋਵੇ ਵੀ ਤੂੰ ਇਹ ਕੀ ਗੱਲ ਕਰ ਰਿਹਾ। ਸੋ ਮੈਨੂੰ ਲੱਗਦਾ initially you know I don't know ਕਿ ਮੋਦੀ ਸਾਹਿਬ ਕੀ ਕਰਦੇ ਨੇ, ਪਰ ਮੈਨੂੰ ਇਹ ਲੱਗਦਾ ਵੀ ਹੱਲੇ ਉਹਨੂੰ ਟਰੰਪ ਨੂੰ ਇੰਨੀ ਛੇਤੀ ਕੋਈ ਚੈਲੰਜ ਨਹੀਂ ਕਰੇਗਾ, ਕਿਉਂਕਿ ਜੇ ਕਰੇਗਾ ਵੀ ਤੇ ਉਹਨੇ ਸੁਣਨੀ ਨਹੀਂ।
ਹੂੰ ਸਰ, ਹਿਊਮਨ ਟ੍ਰੈਫਿਕਿੰਗ ਨੂੰ ਵੀ ਲੈ ਕੇ ਬਹੁਤ ਮਸਲਾ ਗੰਭੀਰ ਬਣਿਆ ਪਿਆ। ਦੋਸ਼ ਲੱਗਿਆ ਪੰਜਾਬ ਦੇ ਤੇ ਭਾਰਤ ਦੇ ਕਈ ਏਜੰਟਾਂ ਤੇ ਜਿਹੜੇ ਗੈਰ ਮਨੁੱਖੀ ਤਸਕਰੀ ਨੂੰ ਅੰਜਾਮ ਦਿੰਦੇ ਨੇ, ਇਲੀਗਲ ਤਰੀਕੇ ਨਾਲ ਉਹਨਾਂ ਨੂੰ ਮੈਕਸੀਕੋ ਦਾ ਬਾਰਡਰ ਟਪਾਉਂਦੇ ਨੇ, ਕਹਿ ਕੇ ਲੀਗਲੀ ਵੀ ਤੁਹਾਨੂੰ ਲੀਗਲੀ ਭੇਜਾਂਗੇ, ਪਰ ਉਹ ਇਲੀਗਲ ਕੰਮ ਕਰਦੇ ਨੇ। ਇਹੋ ਜਿਹੇ ਕਿੰਨੇ ਏਜੰਟ ਨੇ ਪੂਰੇ ਦੇਸ਼ 'ਚ ਤੇ ਉਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਜਿਹੜੇ ਇਹੋ ਜਿਹੇ ਏਜੰਟ ਨੇ ਜੀ, ਪਹਿਲੀ ਗੱਲ ਤਾਂ ਉਹਨਾਂ ਦੇ ਕੋਈ ਦਫ਼ਤਰ ਨਹੀਂ ਹੁੰਦੇ। ਇਹ ਸਾਰਾ ਸਿਸਟਮ ਜਿਹੜਾ, ਤੁਸੀਂ ਕਦੀ ਦੇਖਿਆ ਕਿਸੇ ਦੇ ਬਾਹਰ ਬੋਰਡ ਲੱਗਿਆ ਹੋਵੇ ਕਿ ਮੈਂ ਤੁਹਾਨੂੰ ਅਮਰੀਕਾ ਭੇਜੂੰਗਾ ਵਾਇਆ ਮੈਕਸੀਕੋ?
ਹੂੰ ਹੂੰ ਜੀ
ਨਹੀਂ ਲੱਗਾ। ਇਹ ਸਾਰੇ ਜਿਹੜੇ ਏਜੰਟ ਉਜੰਟ ਹੁੰਦੇ ਨੇ, ਇਹਨਾਂ ਦੇ ਕੋਈ ਦਫ਼ਤਰ ਨਹੀਂ ਹੈ, ਇਹਨਾਂ ਦੇ ਨੈਟਵਰਕ ਨੇ, ਠੀਕ ਹੈ ਜੀ।
ਹੂੰ
ਉਹ ਸਾਰਿਆਂ ਨੂੰ ਪਤਾ ਹੈ ਉਹ ਕਿੱਦਾਂ ਕਾਪੀਆਂ ਪਿੰਡੋਂ ਪਿੰਡੋਂ ਜਾ ਕੇ ਚੱਕਦੇ ਨੇ।
ਜੀ
ਹੁਣ ਇਹ ਗੱਲ ਹੈ, ਇਸ 'ਚ ਮੈਂ ਇੱਕ ਗੱਲ ਕਹਾਂਗਾ ਜੀ, ਇਹ ਜਿਹੜਾ ਵੀ ਕੋਈ ਕਹਿ ਰਿਹਾ ਕਿ ਸਾਨੂੰ ਮਿਸਗਾਈਡ ਕੀਤਾ, ਸਾਨੂੰ ਕਿਹਾ ਸੀ ਲੀਗਲ ਭੇਜਾਂਗੇ, ਮੈਨੂੰ ਲੱਗਦਾ ਨਹੀਂ ਕੋਈ ਇੰਨਾ ਭੋਲਾ ਹੋਊਗਾ ਵੀ ਉਹਨੂੰ ਕਹਿ ਤਾ ਹੋਵੇ ਤੁਹਾਨੂੰ ਲੀਗਲ ਭੇਜਾਂਗੇ ਤੇ ਉਹਨੂੰ ਇਹ ਨਹੀਂ ਪਤਾ ਵੀ ਉਹਦੇ ਉਹਦੇ ਨਾਲ ਦੇ ਕਿੰਨੇ ਬੰਦੇ ਲੀਗਲ ਗਏ।
ਹੂੰ ਜੀ ਬਿਲਕੁਲ। ਹੂੰ
ਜੇ ਉਹਦੇ ਕੋਲ, ਮੈਂ ਹੁਣੇ ਬੈਠਾ ਸੀ ਪੰਜ ਮਿੰਟ ਪਹਿਲਾਂ, ਕੋਈ ਮੇਰੇ ਸੱਜਣ ਦਫ਼ਤਰ ਆਇਆ, ਉਹ ਵਿਚਾਰਾ ਫਿਫਥ ਪਾਸ ਹੈ।
ਬਿਲਕੁਲ। ਹੂੰ ਜੀ।
ਮੈਨੂੰ ਕਹਿੰਦੇ ਵਰਕ ਪਰਮਿਟ।
ਹੂੰ
ਮੈਂ ਕਿਹਾ ਜੀ ਤੁਸੀਂ ਕੀ ਕਰਦੇ ਹੋ? ਕਹਿੰਦੇ ਜੀ ਮੈਂ ਤਾਂ ਪੇਂਟਰ ਦਾ ਕੰਮ ਜਾਣਦਾ।
ਹੂੰ
ਮੈਂ ਕਿਹਾ ਜੀ ਕਿਸੇ ਕੰਟਰੀ ਦਾ ਤੁਹਾਨੂੰ ਵਰਕ ਪਰਮਿਟ ਨਹੀਂ ਮਿਲ ਸਕਦਾ ਗੋਰਿਆਂ ਵਾਲੀ ਦਾ।
ਹੂੰ ਬਿਲਕੁਲ।
ਮੈਂ ਕਿਹਾ ਤੁਹਾਨੂੰ ਗਲਫ ਦਾ ਮਿਲ ਸਕਦਾ।
ਜੀ।
ਉਹ ਫਿਫਥ ਪਾਸ ਹੈ, ਰਾਈਟ।
ਹੂੰ
ਹੁਣ ਗੱਲ ਇਹ ਹੈ ਵੀ ਜੇ ਹੁਣ ਮੈਂ ਸਮਝਾਤਾ, ਹੁਣ ਜੇ ਫੇਰ ਕਿਸੇ ਦੇ ਦਫ਼ਤਰ ਜਾ ਕੇ ਪੈਸੇ, ਮੈਂ ਇਹ ਵੀ ਕਿਹਾ, ਮੈਂ ਕਿਹਾ ਜੀ ਕਿਤੇ ਪੈਸੇ ਨਾ ਫਸਾਇਓ, ਜੰਮੂ ਤੋਂ ਆਇਆ ਸੀ ਬੜੀ ਦੂਰੋਂ ਵਿਚਾਰਾ, ਠੀਕ ਹੈ।
ਹੂੰ ਹੂੰ ਓਕੇ। ਹੂੰ
ਤੇ ਮੈਂ ਇਹ ਕਿਹਾ, ਮੈਂ ਕਿਹਾ ਕਿਤੇ ਪੈਸੇ ਨਾ ਫਸਾਇਓ। ਪਰ ਹੁਣ ਗੱਲ ਇਹ ਹੈ ਕਿ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਣੀ ਵੀ ਜ਼ਿੰਮੇਵਾਰੀ ਹੈ।
ਜੀ ਹੂੰ
ਆਪਾਂ ਵੱਧ ਖਾ ਲਈਏ, ਆਪਣਾ ਪੇਟ ਦੁਖਣ ਲੱਗ ਜੂਗਾ, ਅਸੀਂ ਖਾਣਾ ਵੀ ਜ਼ਿੰਮੇਵਾਰੀ ਨਾਲ ਆ।
ਹੂੰ
ਤੇ ਜੇ ਆਪਾਂ ਇੱਕ ਜ਼ਿੰਦਗੀ ਦਾ ਫੈਸਲਾ ਲੈ ਲਿਆ ਵੀ ਆਪਾਂ ਅਮਰੀਕਾ ਜਾਣਾ, ਆਪਾਂ ਵੀ ਤਾਂ ਉਹਦੀ ਰਿਸਰਚ ਕਰੀਏ ਵੀ ਕਿਹੜਾ ਬੰਦਾ ਪੈਸੇ ਮੰਗ ਰਿਹਾ, ਕਾਹਦੇ ਪੈਸੇ ਮੰਗ ਰਿਹਾ।
ਹੂੰ ਜੀ
ਜੇ ਕੋਈ ਕਹਿੰਦਾ ਜੀ ਸੱਠ ਲੱਖ ਲੈ ਰਿਹਾ ਜੀ, ਮੈਂ ਅੱਸੀ ਲੱਖ ਲੈ ਰਿਹਾ, ਉਹ ਕਿਸ ਗੱਲ ਦਾ ਲੀਗਲ ਦਾ?
ਹੂੰ
ਕੋਈ ਉੱਥੇ ਇਨਵੈਸਟਮੈਂਟ ਕਰਨੀ ਹੈ, ਐਮਬੈਸੀ ਫੀਸ ਕੀ ਹੈ?
ਹੂੰ ਹੂੰ
ਸੋ ਇਹ ਗੱਲ ਇਹ ਹੈ, ਇਹ ਜਿੰਨਾ ਵੀ ਆਹ ਡੋਂਕੀ ਵਾਲਾ ਸਿਸਟਮ ਹੈ, ਇਹ ਸਾਰਿਆਂ ਨੂੰ ਤਕਰੀਬਨ ਨੌਲੇਜ ਹੁੰਦੀ ਹੈ ਵੀ ਮੈਨੂੰ ਕਿੱਥੋਂ ਜਾਣਾ ਪਊਗਾ ਇੱਥੋਂ।
ਜੀ। ਹੂੰ
ਮੈਨੂੰ ਆਈ ਡਾਊਟ ਕੋਈ ਕਹਿੰਦਾ ਵੀ ਮੈਂ ਤੁਹਾਨੂੰ ਲੀਗਲੀ ਭੇਜ ਦਿੰਦਾ ਤੇ ਉਹ ਬੰਦਾ ਬਿਲਕੁਲ ਉੱਤੇ ਮਤਲਬ ਭਰੋਸਾ ਕਰ ਲੇ ਤੇ ਪ੍ਰੋਬ ਹੀ ਨਾ ਕਰੇ ਵੀ ਕਿੱਦਾਂ ਲੀਗਲੀ ਭੇਜੇਗਾ, ਕਿਹੜਾ ਜ਼ਰੀਆ ਹੈ, ਕਿਹੜੀ ਇਮੀਗ੍ਰੇਸ਼ਨ ਪਾਲਿਸੀ ਹੈ, ਕਿਹੜਾ ਮੇਰਾ ਵੀਜ਼ਾ ਲੱਗੂਗਾ, ਠੀਕ ਹੈ ਜੀ, ਮੇਰੀ ਕਿੰਨੀ ਦੇਰ ਦੀ ਸਟੇ ਹੋਊਗੀ।
ਬਿਲਕੁਲ। ਹੂੰ ਜੀ,
ਇਹ ਕੁਐਸਚਨ ਤਾਂ ਬੜੇ ਨਾਰਮਲ ਹੈ, ਹਰੇਕ ਨੂੰ ਪੁੱਛਣੇ ਚਾਹੀਦੇ ਆ।
ਬਿਲਕੁਲ। ਸਰ, ਟਰੰਪ ਨੇ ਜਿਸ ਤਰੀਕੇ ਨਾਲ ਇੰਡੀਅਨਸ ਨੂੰ ਜਹਾਜ਼ 'ਚ ਬੇੜੀਆਂ ਲਗਾ ਕੇ ਭੇਜਿਆ, ਪੈਰਾਂ 'ਚ ਬੇੜੀਆਂ, ਹੱਥਾਂ 'ਚ ਬੇੜੀਆਂ, ਇਹ ਹਿਊਮਨ ਰਾਈਟ ਹਿਊਮਨ ਰਾਈਟ ਦੀ ਵਾਇਲੇਸ਼ਨ ਕਰਦਾ। ਤੁਸੀਂ ਤੁਹਾਡੇ ਕੀ ਵਿਚਾਰ ਨੇ ਇਸ ਨੂੰ ਲੈ ਕੇ? ਕੀ ਐਵੇਂ ਭੇਜਣਾ ਸਹੀ ਹੈ?
ਬਿਲਕੁਲ ਨਹੀਂ ਸਹੀ ਜੀ। ਦੇਖੋ, ਉਹਨੇ ਇੱਕ ਦੁਨੀਆ 'ਚ ਆਪਣੀ ਪਾਵਰ ਦਿਖਾਣੀ, ਤਾਂ ਹੀ ਉਹ ਯੂਜ਼ ਕਰ ਰਿਹਾ ਮਿਲਟਰੀ ਪਲੇਨ, ਤਾਂ ਹੀ ਉਹ ਫੋਟੋ ਇਮੇਜਸ ਬਣਾ ਰਿਹਾ, ਉਹ ਦੁਨੀਆ ਦੇ ਵਿੱਚ ਦਿਖਾ ਰਿਹਾ ਕਿ ਮੈਂ ਅਨਚੈਲੰਜਡ ਕੁਝ ਵੀ ਕਰ ਸਕਦਾ, ਰਾਈਟ?
ਹੂੰ ਜੀ ਜੀ।
ਠੀਕ ਹੈ ਜੀ। ਸੋ ਬਿਲਕੁਲ ਇਹ you know illegal immigrant ਹੈ, ਬਿਲਕੁਲ ਠੀਕ ਹੈ, ਜੇ ਉਹ ਇਲੀਗਲ ਨੇ ਉਹਨਾਂ ਦੀ ਡਿਪੋਰਟੇਸ਼ਨ ਹੋ ਗਈ ਹੈ। ਹਿਊਮਨ ਰਾਈਟਸ ਤਾਂ ਇਹ ਕਹਿੰਦੇ ਆ ਵੀ ਤੁਸੀਂ ਜੇ ਕਿਸੇ ਨੂੰ ਕੈਦ ਵੀ ਹੋਈ ਹੈ, ਤੁਸੀਂ ਉਹਨੂੰ ਟੌਰਚਰ ਥੋੜ੍ਹੀ ਕਰ ਸਕਦੇ ਹੋ।
ਹੂੰ
ਇਹ ਤਾਂ ਇਮੋਸ਼ਨਲ ਅਬਿਊਜ਼ ਹੈ, ਫਿਜ਼ੀਕਲ ਅਬਿਊਜ਼ ਹੈ। ਹੁਣ ਮੈਂ ਜਿੰਨੀਆਂ ਖਬਰਾਂ ਪੜ੍ਹੀਆਂ, ਉਹ ਕਹਿੰਦੇ ਜਹਾਜ਼ 'ਚ ਸਾਨੂੰ ਕੇਲਾ ਮਿਲਿਆ ਤੇ ਚਿਪਸ ਦਾ ਪੈਕੇਟ ਮਿਲਿਆ। ਉਹ ਪਤਾ ਨਹੀਂ ਕਿੰਨੇ ਦਿਨ ਦੇ ਡਿਟੈਂਸ਼ਨ ਸੈਂਟਰ ਸੀਗੇ ਉਹ।
ਜੀ ਬਿਲਕੁਲ।
ਅੱਛਾ, ਹੁਣ ਮੈਂ ਇੱਕ ਜਗ੍ਹਾ ਮੀਡੀਆ 'ਚ ਵੀ ਪੜ੍ਹਿਆ ਸੀ, ਜਿਹੜੇ ਉਹ ਮੇਰਾ ਕੋਈ ਪਰਸਨਲ ਨਹੀਂ, ਬਟ ਮੈਂ ਮੀਡੀਆ 'ਚ ਪੜ੍ਹਿਆ ਸੀ, ਉਹ ਜਿਹੜੇ ਵਿਚਾਰੇ ਸੀਗੇ ਵਨ ਆਫ them, ਉਹ ਕਹਿੰਦੇ ਅਸੀਂ ਡਿਟੈਂਸ਼ਨ ਸੈਂਟਰ ਸੀ, ਅਸੀਂ ਕੋਈ ਸਵਾਲ ਪੁੱਛਦੇ ਸੀ, ਉਹ ਸਾਨੂੰ ਜਵਾਬ ਦਿੰਦੇ ਸੀ ਟਰੰਪ।
ਹੂੰ ਹੂੰ
ਜਿਹੜਾ ਸਵਾਲ ਅਸੀਂ ਪੁੱਛਣਾ ਉਹਦਾ ਨਾਂ ਆਨਸਰ ਉਹ ਟਰੰਪ ਦਿੰਦੇ ਸੀਗੇ।
ਬਿਲਕੁਲ।
ਸੋ ਇੱਕ ਬੜੀ ਵੱਡੀ ਸਰਕਸ ਚੱਲ ਰਹੀ ਹੈ ਪੋਲੀਟੀਕਲ, ਜਿਹਦੇ ਵਿੱਚ ਹਿਊਮਨ ਰਾਈਟ ਵਾਇਓਲੇਸ਼ਨ ਵੀ ਹੈ, ਇਮੋਸ਼ਨਲ ਅਬਿਊਜ਼ ਵੀ ਹੈ, ਫਿਜ਼ੀਕਲ ਅਬਿਊਜ਼ ਵੀ ਹੈ, ਸਾਰਾ ਕੁਝ ਹੈ।
ਹੂੰ ਜੀ। ਸਰ, ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ ਮਾਰਕ ਰੂਬੀਓ ਨਾਲ ਗੱਲ ਕੀਤੀ ਸੀ, ਜਿਹੜੇ ਅਮਰੀਕਾ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਗੈਰ ਕਾਨੂੰਨੀ ਪ੍ਰਵਾਸ ਨੂੰ ਲੈ ਕੇ ਵੀ ਗੱਲ ਕੀਤੀ ਸੀ, ਫਿਰ ਵੀ ਅਮਰੀਕਾ ਨੇ ਉਹਨਾਂ ਦੀ ਗੱਲ ਨਹੀਂ ਮੰਨੀ, ਫਿਰ ਵੀ ਉਹ ਇਲੀਗਲ ਐਵੇਂ ਬਹੁਤ ਬੁਰੀ ਤਰੀਕੇ ਨਾਲ ਭਾਰਤੀਆਂ ਨੂੰ ਜਿਹੜੇ ਬੰਨ ਬੰਨ ਕੇ ਭੇਜ ਰਹੇ ਨੇ। ਉਹਨਾਂ ਦਾ ਹੁਣ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ ਪ੍ਰਧਾਨ ਮੰਤਰੀ ਮੋਦੀ ਦੀ ਉਹਨਾਂ ਨਾਲ, ਉਹ ਤੋਂ ਬਾਅਦ ਲੱਗ ਸਕਦਾ ਵੀ ਥੋੜੀ ਨਰਮਾਈ ਵਰਤੀ ਜਾਊਗੀ ਟਰੰਪ ਵੱਲੋਂ?
ਦੇਖੋ, ਜਿਹੜੀ ਆਹ ਜੀ ਸਰਕਸ ਹੈ ਨਾ ਬਈ, ਕੀ ਕਹਿੰਦੇ, ਪਹਿਲੀ ਗੱਲ ਮਿਲਟਰੀ ਪਲੇਨ ਭੇਜਣਾ ਬਹੁਤ ਕਾਸਟਲੀ ਪੈਂਦਾ।
ਹੂੰ
ਜੇ ਡਿਪੋਰਟੇਸ਼ਨ ਕਰਨੀ ਆ, ਅੱਜ ਤੱਕ ਜਿਹੜੀ ਡਿਪੋਰਟੇਸ਼ਨ ਹੁੰਦੀ ਹੈ ਉਹ ਨਾਰਮਲ ਏਅਰਲਾਈਨਸ ਦੇ ਥਰੂ ਹੁੰਦੀ ਹੈ।
ਜੀ। ਹੂੰ
ਮਿਲਟਰੀ ਪਲੇਨ ਦੇ ਵਿੱਚ ਅਨਅਫੋਰਡੇਬਲ ਹੈ ਅਮਰੀਕਾ ਲਈ ਵੀ, ਇਹਦਾ you know ਪੰਜ ਗੁਣਾ ਜ਼ਿਆਦਾ ਖਰਚਾ।
ਹੂੰ
ਸੋ ਇਹ ਸਿਰਫ ਇਹ ਸਰਕਸ ਚੱਲ ਰਹੀ ਆ।
ਬਿਲਕੁਲ।
ਆਉਣ ਵਾਲੇ ਤਿੰਨ ਮਹੀਨਿਆਂ 'ਚ ਜਿਹੜੇ ਹੁਣ ਵੀਹ ਇੱਕੀ ਹਜ਼ਾਰ ਜਿਹੜੇ ਵਿਚਾਰੇ ਇੰਡੀਅਨ ਹੈਗੇ ਨੇ, ਜਿਹੜੇ ਜਿਨ੍ਹਾਂ ਨੂੰ ਅਠਾਰਾਂ ਹਜ਼ਾਰ ਨੂੰ ਰਿਮੂਵਲ ਆਰਡਰ ਮਿਲ ਚੁੱਕਾ, ਤਿੰਨ ਹਜ਼ਾਰ ਡਿਟੇਨ ਹੋ ਚੁੱਕਾ, ਉਹਨਾਂ ਨੂੰ ਕਿਹਾ, ਇਹ ਤਾਂ ਸੌ ਬੰਦੇ ਆਏ, ਕਿਆ ਇੱਕੀ ਹਜ਼ਾਰ ਨੂੰ ਇੱਕੀ ਸੌ ਫਲਾਈਟਾਂ ਭੇਜੇਗਾ ਅਮਰੀਕਾ?
ਹੂੰ ਬਿਲਕੁਲ। ਜੀ। ਹੂੰ ਪੋਸੀਬਲ ਹੀ ਨਹੀਂ ਸਰ।
ਹਾਂ, ਸੋ ਕਮਿੰਗ ਬੈਕ, ਇਹ ਹੌਲੀ ਹੌਲੀ ਇਹ ਸਾਰੀਆਂ ਚੀਜ਼ਾਂ, ਨਾਲੇ ਇਹ ਹਰ ਚੀਜ਼ ਦੀ ਇੱਕ ਵੈਲਿਊ ਹੁੰਦੀ ਹੈ।
ਹੂੰ
ਇੱਕ ਚੀਜ਼ ਤੁਸੀਂ ਇੱਕ ਵਾਰੀ ਦੇਖੋਗੇ ਉਹਦਾ ਇੰਪੈਕਟ ਹੋਏਗਾ, ਦੋ ਵਾਰ ਦੇਖੋਗੇ, ਜਦੋਂ ਰੂਟੀਨ ਬਣ ਜਾਏਗੀ ਤੁਹਾਡਾ ਉਹਦਾ ਇੰਪੈਕਟ ਖਤਮ ਹੋ ਜਾਂਦਾ।
ਹੂੰ ਜੀ।
ਸੋ ਮੈਨੂੰ ਇਹ ਲੱਗਦਾ ਇਹ ਜਿਹੜਾ ਇਹ ਬੰਨ ਕੇ ਬੰਦੇ ਭੇਜਣੇ ਆ, ਮੈਂ ਡਿਪੋਰਟੇਸ਼ਨ ਤਾਂ ਨਹੀਂ ਕਹਿ ਸਕਦਾ ਵੀ ਉਹ ਇੱਕੀ ਹਜ਼ਾਰ ਨੂੰ ਹੋਏਗੀ ਕਿ ਨਹੀਂ ਹੋਏਗੀ, ਰਾਈਟ?
ਹੂੰ
ਜੇ ਹੋਏਗੀ ਵੀ ਤਾਂ ਇਸ ਤਰੀਕੇ ਨਾਲ ਜ਼ਲਾਲਤ ਵਾਲੀ ਨਹੀਂ ਹੋ, ਨਹੀਂ, ਮੇਰੀ ਉਮੀਦ ਹੈ ਕਿ ਨਹੀਂ ਹੋਊਗੀ।
ਹੂੰ ਹੂੰ ਸਰ, ਕਈ ਵਿਦਿਆਰਥੀ ਜਾਂ ਵਰਕ ਪਰਮਿਟ ਦੇ ਚਾਹਵਾਨ ਜਾਂ ਅਮਰੀਕਾ ਜਾਣ ਦੇ ਚਾਹਵਾਨ ਹਾਲੇ ਵੀ ਤਾਂਘ 'ਚ ਨੇ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋ ਜਾਈਏ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਜਾਣਾ ਉਹਨਾਂ ਲਈ ਸਹੀ ਹੈ ਜਾਂ ਗਲਤ ਆ, ਲੀਗਲ ਜਾਣਾ ਚਾਹੀਦਾ ਜਾਂ ਇਲੀਗਲ, ਕਿਸੇ ਵੀ ਤਰੀਕੇ ਰਾਹੀਂ?
ਦੇਖੋ, ਮੈਨੂੰ ਪੰਦਰਾਂ ਸਾਲ ਹੋ ਗਏ ਜੀ, ਮੈਂ ਤਾਂ ਹਮੇਸ਼ਾ ਕਹਿੰਦਾ ਲੀਗਲ ਜਾਓ, ਠੀਕ ਹੈ ਜੀ, ਲੀਗਲ ਜਾਣਾ ਚਾਹੀਦਾ।
ਹੂੰ ਹੂੰ
ਮੈਂ you know ਕੁਛ ਕੁ ਦਿਨ ਪਹਿਲਾਂ ਇੱਕ ਮੀਡੀਆ ਰਿਪੋਰਟ ਪੜ੍ਹ ਰਿਹਾ ਸੀ, ਤਾਂ you know ਉਹ ਕਹਿੰਦੇ ਵੀ ਅੱਜ ਵੀ ਹੱਲੇ ਵੀ ਲੋਕੀ ਡੋਂਕੀ ਲਈ ਤਿਆਰ ਆ।
ਜੀ।
ਮੈਂ ਕਹਿੰਦਾ ਜੀ ਇਸ ਤੋਂ ਵੱਡੀ ਮੂਰਖਤਾ ਹੀ ਕੀ ਹੈ ਵੀ ਜੇ ਉੱਥੋਂ ਲੋਕਾਂ ਨੂੰ ਕੱਢ ਰਿਹਾ, ਤੁਸੀਂ ਅੱਜ ਵੀ ਹੱਲੇ ਏਜੰਟ ਨੂੰ ਪੈਸੇ ਦੇਣ ਨੂੰ ਤਿਆਰ ਹੋ।
ਹੂੰ ਹੂੰ
ਸੋ ਇਹ ਮੀਡੀਆ ਰਿਪੋਰਟ ਆ, ਮੇਰੀ ਆਪਣੀ ਨਹੀਂ।
ਜੀ।
ਸੋ ਜੇ ਇਹੋ ਜਿਹੀ ਮੀਡੀਆ ਰਿਪੋਰਟ ਹੈਗੀ ਆ ਤੇ ਜੇ ਇਹੋ ਜਿਹੀ ਕੋਈ ਸਮਾਜ 'ਚ ਰਿਐਲਿਟੀ ਆ, ਤਾਂ ਮੇਰੀ ਸਿਰਫ ਇੱਕੋ ਹੱਥ ਜੋੜ ਕੇ ਸਾਰਿਆਂ ਨੂੰ ਇੱਕੋ ਹੀ ਰਿਕੁਐਸਟ ਆ ਆ ਮਤਲਬ ਇਹਦੇ ਵਿੱਚ ਇਹ ਨਾ ਸੋਚੋ ਵੀ ਉਹਦੇ ਨਾਲ ਇਹ ਹੋਇਆ, ਤੁਹਾਡੇ ਨਾਲ ਨਹੀਂ ਹੋ ਸਕਦਾ।
ਹੂੰ
ਬੜੀ ਬੜੀ ਦੁਨੀਆ ਨਾਲ ਬਹੁਤ ਕੁਝ ਹੁੰਦਾ। ਲੀਗਲ ਵੇ ਨਾਲ ਜਾਓ ਤੇ ਜਿਸ ਤਰ੍ਹਾਂ ਦਾ ਅਮਰੀਕਾ ਦੇ ਵਿੱਚ ਅੱਜ ਕੱਲ੍ਹ ਡਰ ਦਾ you know ਉਹ ਹੈਗਾ ਵਾਤਾਵਰਨ, it is unsafe to do anything illegal.
Sir, ਤੁਸੀਂ ਤਰੀਕੇ ਦੱਸੋ ਕਿਹੜੇ ਤਰੀਕੇ ਨੇ ਜਿਨ੍ਹਾਂ ਨਾਲ ਅਮਰੀਕਾ 'ਚ ਲੀਗਲੀ ਜਾਇਆ ਜਾ ਸਕਦਾ, ਕੈਨੇਡਾ 'ਚ ਲੀਗਲੀ ਜਾ ਸਕਦਾ ਜਾ ਸਕਦਾ ਜਾਂ ਵੈਸਟਰਨ ਕੰਟਰੀਜ਼ ਕਿਹੜੀ ਨੇ, ਯੂਕੇ ਵਰਗੀਆਂ 'ਚ ਕਿਵੇਂ ਜਾਇਆ ਜਾ ਸਕਦਾ?
ਦੇਖੋ, ਪ੍ਰਾਇਮਰੀਲੀ ਸਟੂਡੈਂਟ ਵੀਜ਼ਾ ਹੁੰਦਾ, ਰਾਈਟ?
ਹੂੰ
ਹੁਣ ਉਹਦੇ 'ਚ ਹਰ ਕੋਈ ਬੱਚਾ, ਹਰ ਕੋਈ ਬੰਦਾ ਸਟੂਡੈਂਟ ਲਈ ਐਲੀਜੀਬਲ ਨਹੀਂ ਹੈ, ਪਰ ਜੇ ਕੋਈ ਪੜ੍ਹ ਲਿਖ ਗਿਆ, ਉਹਦੇ ਲਈ ਵਰਕ ਪਰਮਿਟ ਵੀ ਹੁੰਦਾ ਇੱਥੋਂ, ਪੀਆਰ ਵੀ ਹੁੰਦੀ ਹੈ।
ਜੀ।
ਹਰ ਕੰਟਰੀ ਦੀ ਪੀਆਰ ਦੀ ਪਾਲਿਸੀ ਅੱਡ ਹੈ।
ਹੂੰ
Australia, New Zealand, U K, you know Canada, ਇਹਨਾਂ ਦੀ ਪੀਆਰ ਦੀ ਪਾਲਿਸੀ ਸਭ ਦੀ ਅੱਡ ਹੈ, ਰਾਈਟ? ਸਟੂਡੈਂਟ ਵੀਜ਼ਾ ਦੀ ਵੀ ਰਿਕੁਆਇਰਮੈਂਟਸ ਅੱਡ ਨੇ। ਤੁਸੀਂ ਬਾਰ੍ਹਵੀਂ ਤੋਂ ਬਾਅਦ ਵੀ ਜਾ ਸਕਦੇ ਹੋ, ਗ੍ਰੈਜੂਏਸ਼ਨ ਤੋਂ ਬਾਅਦ ਵੀ ਜਾ ਸਕਦੇ ਹੋ।
ਜੀ।
ਵਰਕ ਦੀਆਂ ਓਪਰਚੁਨਿਟੀਜ਼ ਜਿਹੜੀਆਂ ਨੇ ਉਹ ਵੀ ਹੁੰਦੀਆਂ ਨੇ, ਪਰ ਉਹਦੇ ਲਈ ਤੁਹਾਨੂੰ ਬੜਾ ਸੁਚੇਤ ਹੋਣਾ ਚਾਹੀਦਾ, ਕਿਉਂਕਿ ਬੜੀਆਂ ਇੰਪਲੋਇਮੈਂਟਸ ਆਫਰ ਹੋ ਜਾਂਦੀਆਂ ਜਿਹੜੀਆਂ ਉੱਥੇ ਹੁੰਦੀਆਂ ਹੀ ਨਹੀਂ।
ਹੂੰ ਜੀ।
ਆਪਣੇ ਬੜੇ ਬੜੇ ਬੰਦਿਆਂ ਨਾਲ ਧੋਖਾ ਹੋ ਗਿਆ ਇੱਥੋਂ ਵੀ ਯੂਕੇ ਚਲੇ ਗਏ, ਕੌਸ ਆਈ ਹੋਈ ਸੀਗੀ, ਉੱਥੇ ਜਾ ਕੇ ਦੇਖਿਆ ਕੌਸ ਵਾਲੀ ਕੰਪਨੀ ਹੈ ਨਹੀਂ ਸੀ।
ਹੂੰ
ਸੋ ਬੜੇ ਦੁਨੀਆ ਨਾਲ ਹੈ।
ਹੂੰ
ਤਰੀਕੇ ਤਿੰਨ ਨੇ, ਸਟੂਡੈਂਟ, ਵਰਕ ਤੇ ਪੀਆਰ, ਠੀਕ ਹੈ ਜੀ।
ਜੀ ਜੀ ਬਿਲਕੁਲ।
ਪਰ ਇਹ ਤੁਸੀਂ ਦੇਖ ਕੇ ਜਾਣਾ ਤੁਹਾਡੇ ਲਈ ਕਿਹੜਾ, ਤੁਸੀਂ ਕਿਹੜੀ you know age bracket 'ਚੋਂ, ਤੁਹਾਡਾ ਕੀ ਐਕਸਪੀਰੀਅੰਸ ਹੈ, ਤੁਹਾਡੇ ਲਈ ਕੀ ਸਭ ਤੋਂ ਜ਼ਿਆਦਾ ਸੂਟੇਬਲ ਹੈ।
ਹੂੰ ਹੂੰ
ਸੋ ਆਹ ਤਿੰਨ ਤਰੀਕੇ ਬੇਸਿਕਲੀ ਹੈ।
ਸਰ, ਇੱਕ ਸੌ ਚਾਰ ਜਿਹੜੇ ਭਾਰਤੀਆਂ 'ਚ ਇੰਡੀਆ ਵਾਪਸ ਆਏ ਨੇ ਅਮਰੀਕਾ ਤੋਂ, ਉਹਨਾਂ 'ਚੋਂ ਇੱਕ ਕੁੜੀ ਆ ਮੁਸਕਾਨ ਨਾਮ ਦੀ, ਉਹਨੇ ਕਿਹਾ ਕਿ ਮੀਡੀਆ 'ਚ ਵੀ ਮੈਂ ਇੰਗਲੈਂਡ ਸੀ ਤੇ ਮੈਂ ਅਮਰੀਕਾ 'ਚ ਦਾਖਲ ਹੋਈ, ਉਹਨਾਂ ਨੇ ਮੈਨੂੰ ਵਾਪਸ ਕਰਤਾ। ਇੰਗਲੈਂਡ ਜਾ ਕੇ ਵੀ ਉਹਨਾਂ 'ਚ ਅਮਰੀਕਾ ਜਾਣ ਦੀ ਕਿਉਂ ਹੋੜ ਆ ਬੱਚੇ?
ਨਹੀਂ, ਉਹ ਪਤਾ ਕੀ ਸੀ, ਉਹ ਮੈਂ ਥੋੜਾ ਪੜ੍ਹਿਆ, ਉਹ ਸਟੂਡੈਂਟ ਵੀਜ਼ੇ ਤੇ ਗਈ ਸੀ ਯੂਕੇ, ਰਾਈਟ?
ਹੂੰ ਓਕੇ ਜੀ।
ਹੁਣ ਜਦੋਂ ਕਈ ਵਾਰੀ ਬੰਦਾ ਸਟੂਡੈਂਟ ਵੀਜ਼ੇ ਤੇ ਚੱਲ ਜਾਂਦਾ, ਉਸ ਤੋਂ ਬਾਅਦ ਉਹਦੇ ਕੋਲ ਫਿਊਚਰ ਪ੍ਰੋਸਪੈਕਟਸ ਨਹੀਂ ਹੁੰਦੇ।
ਹੂੰ
ਜਿਵੇਂ ਹੁਣ ਆਪਣੇ ਕੈਨੇਡਾ 'ਚ ਬਹੁਤ ਜ਼ਿਆਦਾ ਬੱਚਿਆਂ ਨੂੰ ਡਰ ਬਣਿਆ ਹੋਇਆ ਕਿ ਉਹਨਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਜਾਏਗਾ ਤੇ ਉਸ ਤੋਂ ਬਾਅਦ ਉਹਨਾਂ ਦਾ ਵਰਕ ਪਰਮਿਟ ਰੀਨਿਊ ਨਹੀਂ ਹੋਣਾ।
ਜੀ।
ਸੋ I think ਮੁਸਕਾਨ ਦਾ ਜਿੱਥੋਂ ਤੱਕ ਮੈਨੂੰ ਕੇਸ ਯਾਦ ਹੈ, ਉਹ ਯੂਕੇ 'ਚ ਸਟੂਡੈਂਟ ਵੀਜ਼ੇ ਤੇ ਗਈ ਸੀ।
ਹੂੰ ਹੂੰ
ਉਸ ਤੋਂ ਬਾਅਦ ਸਿੰਸ ਉਹਨੂੰ ਲੱਗਿਆ ਹੋਏਗਾ ਵੀ ਯੂ ਐਸ ਦੇ ਵਿੱਚ You know ਉਹਦੇ ਲਈ ਓਪਰਚੁਨਿਟੀਜ਼ ਜ਼ਿਆਦਾ ਹੈ, ਤਾਂ ਉੱਥੋਂ ਉਹ ਯੂਕੇ ਤੋਂ ਗਈ ਹੈ।
ਜੀ।
ਅਦਰਵਾਈਜ਼ ਯੂਕੇ ਦੇ ਵਿੱਚ ਜਿਵੇਂ ਤੁਸੀਂ ਪੜ੍ਹਦੇ ਹੋ, ਉਸ ਤੋਂ ਬਾਅਦ ਤੁਹਾਨੂੰ ਆਪਣਾ ਪੋਸਟ ਸਟੱਡੀ ਵਰਕ ਵੀਜ਼ਾ ਮਿਲਦਾ। ਉਸ ਤੋਂ ਬਾਅਦ ਤੁਸੀਂ ਕਰਕੇ, ਬੜੀ ਦੁਨੀਆ ਹੈਗੀ ਹੈ ਜਿਹੜੀ ਉੱਥੇ ਉਹ ਮੁੜ ਕੇ EMPLOYER ਲੱਭ ਕੇ ਸੈਟਲ ਵੀ ਹੁੰਦੀ ਹੈ ਜਾਂ ਵਰਕ ਪਰਮਿਟ ਪੰਜ ਸਾਲ ਦਾ ਲੈ ਵੀ ਲੈਂਦੇ ਨੇ।
ਜੀ ਸਰ, ਕੈਨੇਡਾ ਗਵਰਨਮੈਂਟ ਦੀ ਕੋਈ ਨਿਊ ਡਿਵੈਲਪਮੈਂਟ ਆਈ ਹੋਵੇ ਰੀਸੈਂਟਲੀ ਦਿਨਾਂ 'ਚ ਹਾਲ ਇਮੀਗ੍ਰੇਸ਼ਨ ਨਿਯਮਾਂ 'ਚ ਬਦਲਾਅ ਤੋਂ ਬਾਅਦ, ਉਹ ਵੀ ਤੁਸੀਂ ਸਾਂਝੀ ਕਰ ਸਕਦੇ ਹੋ।
ਦੇਖੋ, ਕੈਨੇਡਾ ਦੇ ਵਿੱਚ ਨਾ, ਮੈਂ ਜਿਵੇਂ ਅੱਗੇ ਵੀ ਕਹਿੰਦਾ ਹੁੰਦਾ, ਕੈਨੇਡਾ ਜਿਹੜੀ ਹੈ ਉਹਦੀ ਗਰੋਥ ਹੀ ਇਮੀਗ੍ਰੇਸ਼ਨ ਤੇ ਹੈ।
ਹੂੰ।
ਜੇ ਤੁਸੀਂ ਆਹ ਮਹੀਨੇ ਦੇਖੋ ਤਾਂ ਕੈਨੇਡਾ ਨੇ ਤਿੰਨ ਪਾਲਿਸੀਜ਼ ਕੱਢਤੀਆਂ।
ਜੀ।
ਠੀਕ ਹੈ ਜੀ।
ਹੂੰ।
ਇੱਕ ਤਾਂ ਕੱਢਤੀ R R C I P, Rural Community Immigration Pilot, ਠੀਕ ਹੈ।
ਹੂੰ। ਜੀ।
ਇਦਾਂ ਹੀ ਫ੍ਰੈਂਚ ਵਾਲੀ ਕੱਢਤੀ ਕਿ ਜੇ ਤੁਸੀਂ you know Quebec ਤੋਂ ਬਾਹਰ ਕਿਸੇ ਵੀ ਫ੍ਰੈਂਚ ਮਾਈਨੋਰਿਟੀ ਵਾਲੇ you know ਉੱਥੇ ਜਾਂਦੇ ਹੋ, ਤੁਹਾਨੂੰ ਨੋਮੀਨੇਸ਼ਨ ਹੁੰਦੀ ਹੈ, ਤੁਸੀਂ ਉੱਥੇ ਪੀਆਰ ਲੈ ਸਕਦੇ ਹੋ।
ਹਾਂ, ਫਰੈਂਕੋ। ਹੂੰ। ਬਿਲਕੁਲ। ਹੂੰ। ਜੀ।
ਐਦਾਂ ਹੀ ਰੂਰਲ ਏਰੀਆ ਦੇ ਵਿੱਚ, ਹੁਣ ਰੂਰਲ ਚ ਓਨਟਾਰੀਓ ਚ ਪੰਜ ਸ਼ਹਿਰ ਨੇ।
ਹੂੰ।
ਇਹੀ ਮੈਂ ਹਮੇਸ਼ਾ ਬੱਚਿਆਂ ਨੂੰ ਕਹਿੰਦਾ ਹੁੰਦਾ ਸੀ ਵੀ ਟੋਰਾਂਟੋ, ਵੈਨਕੂਵਰ ਨਾ ਜਾਓ। ਹੁਣ ਜਿਵੇਂ you know ਆ ਆਰਸੀਆਈਪੀ ਦੇ ਵਿੱਚ ਸਡਬਰੀ ਹੈ, ਠੀਕ ਹੈ, ਤੇ ਕਈ ਪੰਜ ਟਾਊਨਸ ਨੇ।
ਜੀ। ਹੂੰ।
ਇਹਨਾਂ ਦੇ ਵਿੱਚ ਹੱਲੇ ਵੀ ਜੇ ਤੁਹਾਨੂੰ EMPLOYMENT ਮਿਲਦੀ ਹੈ ਤੇ ਨੋਮੀਨੇਸ਼ਨ ਮਿਲਦੀ ਹੈ ਉਹਨਾਂ ਦੀ you know council ਤੋਂ, ਇਕਨੋਮਿਕ ਕੌਂਸਲ ਤੋਂ, ਤਾਂ ਤੁਹਾਨੂੰ ਪੀਆਰ ਅੱਜ ਵੀ ਮਿਲੇਗੀ।
ਹੂੰ।
ਹੁਣ ਕੈਨੇਡਾ ਨੂੰ ਪਤਾ ਹੈ ਉਹਨੂੰ ਏਜ ਕੇਅਰ ਲਈ ਬੰਦੇ ਚਾਹੀਦੇ ਨੇ।
ਬਿਲਕੁਲ।
ਉਹਨਾਂ ਨੇ ਹੁਣ ਏਜ ਕੇਅਰ ਦੀ ਵੀ you know ਕੱਢਤਾ, ਨੈਕਸਟ ਮੰਥ ਹੈ You know applications ਲੱਗਣਗੀਆਂ, ਉਹਦੇ ਤੁਹਾਨੂੰ ਪੀਆਰ ਵੀ ਹੈ।
ਹੂੰ। ਜੀ। ਹੂੰ।
So Canada knows it needs people.
ਹੂੰ।
ਅੱਜ ਵੀ ਜੇ ਉਹਨਾਂ ਦਾ ਟਾਰਗੇਟ ਹੈ ਕਿ ਅਸੀਂ ਇਸ ਸਾਲ ਪੰਜ ਲੱਖ ਇਮੀਗ੍ਰੈਂਟ ਨੂੰ ਪੀਆਰ ਦਾਂਗੇ, ਤਾਂ ਮੇਰਾ ਖਿਆਲ ਕੋਈ ਹੋਰ ਕੰਟਰੀ ਪੰਜ ਲੱਖ ਬੰਦੇ ਨੂੰ ਪੀਆਰ ਨਹੀਂ ਦੇ ਰਹੀ।
ਜੀ। ਹੂੰ।
ਚਾਹੇ ਆਪਣੇ ਲੱਖਾਂ ਬੰਦੇ ਉੱਥੇ ਨੇ ਜਿਨ੍ਹਾਂ ਨੂੰ ਅੱਜ ਨਾ ਮਿਲੇਗੀ ਜਾਂ ਵਰਕ ਪਰਮਿਟ ਦਾ ਉਹਨਾਂ ਦਾ ਖਤਮ ਹੋ ਜਾਏਗਾ ਤੇ ਉਹਨਾਂ ਨੂੰ ਸ਼ਾਇਦ ਮੁਸ਼ਕਲ ਆਵੇ, ਪਰ ਫਿਰ ਵੀ ਕੈਨੇਡਾ ਨੀਡਸ ਪੀਪਲ।
ਜੀ।
ਅੱਜ ਵੀ ਉਹਦੀ ਜਿਹੜੀ ਪੀਆਰ ਪਾਲਿਸੀ ਆ, ਉਹ ਇਹੀ ਕਹਿੰਦੀ ਹੈ ਕਿ ਅਸੀਂ ਬੰਦੇ ਪੱਕੇ ਕਰਾਂਗੇ।
ਹੂੰ। ਹੂੰ।
ਔਰ ਹੁਣ ਮੈਂ ਤਿੰਨ ਪਾਲਿਸੀਜ਼ ਤੁਹਾਨੂੰ ਇਹ ਦੱਸਤੀਆਂ, ਏਜ ਕੇਅਰ ਵਾਲੀਆਂ, ਰੂਰਲ ਵਾਲੀ ਤੇ ਫ੍ਰੈਂਚ ਵਾਲੀ।
ਬਿਲਕੁਲ ਬਿਲਕੁਲ।
ਇਹ ਤਿੰਨੋਂ ਇਸੇ ਮਹੀਨੇ ਦੀਆਂ ਡਿਵੈਲਪਮੈਂਟਸ ਹੈ।
ਹੂੰ।
ਕੈਨੇਡਾ ਨੀਡਸ ਪੀਪਲ, ਉਹਨੂੰ ਪਤਾ ਮੇਰਾ ਬੰਦਿਆਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ।
ਹੂੰ। ਸੋ thank thank you sir. ਆਉਣ ਵਾਲੇ ਦਿਨਾਂ 'ਚ ਹੀ ਦੇਖਣਾ ਹੋਊਗਾ ਅਮਰੀਕਾ ਕੀ ਪਾਲਿਸੀਜ਼ ਲੈ ਕੇ ਆਂਦਾ ਜਾਂ ਮੋਦੀ ਦੀ ਫੇਰੀ ਤੋਂ ਬਾਅਦ ਕੀ ਨਵੇਂ ਰਿਜ਼ਲਟ ਆਉਣਗੇ। So thank you.
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।